ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਛੀਆਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਗੁਰਵਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਨਾਲ ਲੱਗਦੇ ਪਿੰਡ ਦੋਸਤੋ, ਟਿੱਬੀ ਰਾਈਆਂ ਵਾਲਾ ਪਿੰਡ ਬਿਲਕੁਲ ਨਾਲ ਲੱਗਦਾ ਪਿੰਡ ਆ, ਸੂਦਾ ਪਿੰਡ ਵੀ ਥੋੜੀ ਦੂਰੀ ਤੇ ਆ, ਲਹਿਰਾ ਬੇਟ ਇੱਕ ਪਾਸੇ ਆ ਤੇ ਮਾਛੀਆਂ ਪਿੰਡ ਥੋੜੀ ਦੂਰੀ ਤੇ ਆ। ਸੋ ਦੋਸਤੋ, ਇਹ ਪਿੰਡ ਬਿਲਕੁਲ ਨਾਲ ਲੱਗਦੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਛੀਆਂਪਾੜੀ ਕਰਨੀ ਆ। ਤੇ ਵੀਰ ਗੁਰਵਿੰਦਰ ਦੇ ਘਰੇ ਦੋਸਤੋ ਆਪਾਂ ਅਕਸਰ ਆਉਂਦੇ ਰਹਿੰਦੇ ਆ। ਪਸ਼ੂ ਵਪਾਰ ਦਾ ਕੰਮ ਆ, ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਸੋ ਬਾਕੀ ਅੱਜ ਤਰੀਕ ਤੁਸੀਂ ਦੋਸਤੋ ਨੋਟ ਕਰ ਸਕਦੇ ਜੇ। ਅੱਜ ਦੋਸਤੋ ਆਪਾਂ 26 ਜਨਵਰੀ ਨੂੰ ਇਹ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ 9:30 10 ਕੁ ਵਜੇ ਦਾ ਸਮਾਂ ਹੈ। ਐਨੀਮਲ ਟੋਟਲ ਜਿਹੜੇ ਅੱਜ ਤੁਹਾਨੂੰ ਦੋਸਤੋ 5 ਮੱਝਾਂ ਤੇ 2 ਵਹਿੜਾਂ ਦਿਖਾਉਣੇ ਪਸ਼ੂ, ਟੋਟਲ ਜਿਹੜੇ 7 ਪਸ਼ੂ ਹੋਣਗੇ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਸੂਈਆਂ ਸਵਾਈਆਂ, 2 ਗੱਭਣ ਤੇ 2 ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ। ਠੀਕ ਹੈ ਜੀ, ਮਤਲਬ ਕਿ ਟੋਟਲ ਜਿਹੜੇ 5 ਪਸ਼ੂ ਸੂਏ ਸਵਾਏ ਆ, 2 ਗੱਭਣ ਆ ਤੇ ਬਿਲਕੁਲ 7 ਨਗਾਂ ਦੀ ਜਿਹੜੀ ਡਿਟੇਲ ਆ ਤੁਹਾਨੂੰ ਮਿਲ ਜੂਗੀ ਇਸ ਕਵਰੇਜ ਦੇ ਵਿੱਚ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲ ਜੂਗੀ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਕੱਲੇ ਕੱਲੇ ਪਸ਼ੂ ਦਾ ਰੇਟ ਭਾਅ ਪੜਤਾ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਬਾਕੀ ਆਓ ਇੱਥੇ ਨਰਕ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਆਪਣੀ ਰਿਕੁਐਸਟ ਇੱਕ ਬੇਨਤੀ ਹੁੰਦੀ ਆ ਸਟਾਰਟਿੰਗ ਤੋਂ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਘਰ ਆਣ ਕੇ ਨਰਕ ਪਰਖ ਆ, ਤਸੱਲੀ ਆ, ਉਹ ਚੌਂ ਥਣਾਂ ਦੀ ਦੋਸਤੋ ਭਰਾ ਕੇ ਆਪਦੀ ਤਸੱਲੀ ਕਰ ਲਿਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚਾਰੇ ਥਾਣੇ ਦੋਸਤੋ ਆਪਣਾ ਤਿੱਪ ਕੇ, ਠੀਕ ਆ। ਤੇ ਆਉਂਦੇ ਰਹਿੰਦੇ ਆ ਪਸ਼ੂ, ਵੀਰ ਗੁਰਵਿੰਦਰ ਦੇ ਕੋਲ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ। ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਕੋਈ 5 7 5 6 ਨਗ ਜਿਹੜੇ ਐਵਰੀ ਟਾਈਮ ਹਰ ਰੋਜ਼ ਨਵੇਂ ਜਿਹੜੇ ਦੋਸਤੋ ਹੁੰਦੇ ਆ ਇਸ ਘਰੇ। ਆਓ ਲੈਂਦੇ ਆ ਡਿਟੇਲ ਵਧੇਰੇ, ਪੁੱਛਦੇ ਆ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ ਤੇ ਕੀ ਰੇਟ ਭਾਅ ਪੜਦੇ ਰਹਿਣਗੇ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਹੋਰ ਵੀਰ ਗੁਰਵਿੰਦਰ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਤੇ ਬਹੁਤ ਵਧੀਆ ਵੀਰੇ, ਚੱਲੀ ਜਾਂਦੇ ਕੰਮ ਕਰ।
ਹਾਂ, ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਵੀਰੇ, ਬਹੁਤ ਵਧੀਆ ਗੱਲ ਆ।
ਹਾਂਜੀ
ਤੇ ਅੱਛਾ ਗੁਰਵਿੰਦਰ ਵੀਰੇ, ਜਿੱਦਾਂ ਅੱਜ ਆਪਾਂ ਦੱਸਤਾ ਵੀ ਟੋਟਲ 7 ਨਾਗ ਆ, 3 ਮੱਝਾਂ ਸੂਈਆਂ, 2 ਗੱਭਣ ਤੇ 2 ਵਹਿੜਾਂ ਵੀ ਸੂਈਆਂ ਨੇ।
ਹਾਂਜੀ, ਦੋ ਵਹਿੜਾਂ ਵੀ ਸੂਈਆਂ ਹੋਈਆਂ।
ਠੀਕ ਆ ਜੀ, ਤੇ ਬਿਲਕੁਲ ਸੂਏ ਤਾਜ਼ੇ ਆ ਬਿਲਕੁਲ?
ਹਾਂਜੀ, ਤਾਜ਼ੇ ਤਾਜ਼ੇ ਬਿਲਕੁਲ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਬਾਕੀ ਚਵਾਈ ਚੂਈ ਤੁਸੀਂ ਤਾਂ ਕੀਤੀ ਜਿਹੜੇ ਪਸ਼ੂ ਸੂਏ ਸਵਾਇਆ ਫਸਟ?
ਓਕੇ ਓਕੇ ਜੀ, ਓਕੇ, ਚਵਾਈ ਬਹੁਤ ਵਧੀਆ ਸਾਰਿਆਂ ਦੀ, ਪੋਲੀ ਹੈ ਜੀ।
ਠੀਕ ਹੈ ਜੀ, ਠੀਕ ਆ।
ਕੋਈ ਵੀਰ ਆਣ ਕੇ ਆਪਦੀ ਪਾਸ ਕਰਕੇ ਲਿਜਾ ਸਕਦਾ, ਉਂਝ ਭਾਵੇਂ ਗਰੰਟੀ ਤੇ ਵੀ ਲੈ ਜੇ, ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਆ ਬਿਲਕੁਲ ਜੀ, ਬਿਲਕੁਲ।
ਹਾਂਜੀ,
ਇੱਧਰ ਪਹਿਲੇ ਨੰਬਰ ਤੋਂ ਵੀਰ ਇੱਥੋਂ ਸਟਾਰਟ ਕਰ ਲਈਏ, ਗੱਭਣ ਮੈਂ ਤੋਂ ਕਰ ਲਈਏ ਸਟਾਰਟ।
ਇਹ ਸੂਈ ਹੋਈ ਆ ਵੀਰੇ।
ਇਹ ਸੂਈ ਹੈ ਝੋਟੀ?
ਹਾਂਜੀ, ਇਹ ਕੱਲ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕੱਲ ਸੂਈ ਇਹ ਝੋਟੀ ਤੁਹਾਨੂੰ ਦਿਖਾ ਰਹੇ ਆ। ਸੂਆ ਦੂਜਾ ਕਿ ਤੀਜਾ ਸੂਆ?
ਇਹ ਤੀਜਾ ਸੂਆ ਵੀਰੇ।
ਮੱਝ ਹੀ ਹੋ ਗਈ ਫਿਰ।
ਹਾਂਜੀ,
ਲਓ ਦੋਸਤੋ, ਤੀਜੇ ਸੂਏ ਮੱਝ ਆ ਤੇ ਕੱਲ ਸੂਈ ਹੈ। ਤੇ ਬੱਚਾ ਮਗਰ ਗੁਰਵਿੰਦਰ ਇਹਦੇ ਕੀ ਹੈ?
ਇਹਦੇ ਵੀਰ ਕੱਟਾ ਮਗਰ।
ਲਓ ਜੀ, ਮਗਰ ਦੋਸਤੋ ਕੱਟਾ ਮੇਲ ਕਾਫ ਆ।
ਤੇ ਬੌਲਾ ਹੁਣ ਅੱਜ ਮਾਰਨਿੰਗ ਹੋ ਗਈ ਚਵਾਈ ਦੂਜੇ ਕੁ ਡੰਗ ਦੀ।
ਹਾਂਜੀ, 11 ਕਿਲੋ ਹੋਵੇਗਾ ਜੀ।
ਲਓ ਜੀ, ਲਓ ਜੀ, 11 ਕਿਲੋ ਦੋਸਤੋ ਬੌਲਾ।
ਹਜੇ ਨਾ ਵਿੱਚੋਂ ਕੋ ਮੰਨ ਲਓ ਛੱਡਿਆ ਹੋਇਆ ਡੋਕੇ, ਸਾਰੇ ਕੱਢੇ ਨਹੀਂਗੇ।
ਅਬ ਸਾਫ ਨਹੀਂ ਕੀਤੀ।
ਹਾਂ, ਪਰ 11 ਕਿਲੋ ਦੀ ਐਵਰੇਜ ਲਾ ਲਓ ਤੁਸੀਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 11 ਕਿਲੋ ਬੌਲੇ ਤੋਂ ਸਟਾਰਟ ਆ।
ਚਵਾਈ ਬਹੁਤ ਸੋਹਣੀ ਆ, ਨਾ ਕੋਈ ਭੂਰ ਨਾ ਛੱਟਾ, ਚਵਾਈ ਬਹੁਤ ਹੀ ਵਧੀਆ ਐ, ਬਸ ਜਿਵੇਂ ਮਰਜ਼ੀ ਚੋਈ ਆ।
ਬਾਕੀ ਠੀਕ ਆ, ਠੀਕ ਆ, ਰੂਹ ਹੀ ਆ ਬਿਲਕੁਲ ਕਿ ਠੀਕ ਆ।
ਹਾਂਜੀ, ਮਿੰਟੋ ਮਿੰਟ ਚੋਈ ਜਾਂਦੀ ਆ। ਮੈਂ ਨਾ ਨਜ਼ਾਰਾ ਵੀਰੇ, ਮੈਂ ਕਿਹਾ ਕਈ ਵਾਰ ਅਗਲਾ ਥਣਾ ਤੋਂ ਆ ਜਾਂਦਾ ਖਰੇ ਮੋਟੇ ਆ, ਚਵਾਈ ਟਾਈਟ ਨਾ ਹੋਵੇ, ਚਵਾਈ ਬਹੁਤ ਸੋਹਣੀ ਆ।
ਲਓ ਵੀ ਚਵਾਈ ਪਰਫੈਕਟ ਆ, ਪੋਲੀ ਚਵਾਈ ਆ, ਰੂਹ ਵਰਗੀ ਚਵਾਈ ਆ।
ਹਾਂਜੀ,
ਸੋ ਕਿਉਂਕਿ ਥੋੜੇ ਮੋਟੇ ਥਣਾਂ ਤੋਂ ਵੀਰ ਮੋਸਟਲੀ ਜਿਹੜਾ ਦੋਸਤੋ ਇੱਕ ਜੱਜਮੈਂਟ ਕਰ ਲੈਂਦੇ ਆ।
ਹਾਂ, ਇਹ ਨਾ 17 ਕਿਲੋ ਦੁੱਧ ਕੱਢਦੀ ਰਹੀ ਆ ਮੱਝ।
ਤੇ ਅੱਛਾ ਜੀ, ਠੀਕ ਆ।
ਹਾਂਜੀ, ਹਾਂ, ਬਹੁਤ ਵਧੀਆ ਜੀ।
ਤੇ ਚਵਾਈ ਪੋਲੀ ਆ, 10 11 ਤੋਂ ਜਿਹੜੀ ਸਟਾਰਟਿੰਗ ਹੁਣ ਬੌਲੇ ਤੋਂ ਆ। ਬਾਕੀ ਪੋਲੀ ਚਵਾਈ ਆ, ਥਣ ਚੱਡਾ ਬਹੁਤ ਸੋਹਣਾ ਵਿਖਾਲਾ ਤੁਹਾਨੂੰ ਜਿਹੜਾ ਦੋਸਤੋ ਵੇਖਦੇ ਆ ਸਾਰੀ ਪਤਾ ਲੱਗ ਜਾਊਗਾ।
ਉਹ ਕੱਟਾ ਅੱਗੇ ਖੁਰਲੀ 'ਚ ਬੱਧਾ, ਉਹ ਅੱਗੇ ਬੈਠਾ ਹੋਵੇ ਵਿੱਚ ਚੜ ਗਿਆ ਤੇ ਹੋਵੇ।
ਚੌੜੇ ਪਿੱਠ ਪੁੜੇ ਦੇ ਵਿੱਚ ਆ, ਬੱਚਾ ਅੱਗੇ ਪਿਆ ਆ, ਚਲੋ ਨਾਲੇ ਨਿੱਘਾ ਇੱਥੇ ਕੱਟਾ ਮੇਲ ਕਾਫ ਵਧੀਆ ਤੰਦਰੁਸਤ ਐਕਟਿਵ ਆ।
ਹਾਂਜੀ, ਹਾਂ, ਬਹੁਤ ਵਧੀਆ ਜੀ, ਵਧੀਆ।
ਠੀਕ ਹੈ ਜੀ। ਲੈ ਵੀ ਵੀਰ ਗੁਰਵਿੰਦਰ ਖੋਲ ਕੇ ਕਰੀਏ ਮਾੜਾ ਜਿਹਾ ਸਾਹਮਣੇ। ਸੋ ਬਾਕੀ ਦੋਸਤੋ ਹਾਈਟ ਕੱਦ ਵੀ ਸੋਹਣਾ ਹੈ ਤੇ ਸਭ ਤੋਂ ਅਹਿਮ ਗੱਲ ਹੈਗੀ ਵੀ ਪਲੀ ਪੋਸੀ ਚੰਗੀ ਹੈ, ਕਰਮਾਂ ਵਾਲੀ ਸਭੀ ਸੁਭੀ ਚੰਗੀ ਹੈ। ਬਾਕੀ ਤੁਹਾਨੂੰ ਬਾਹਰ ਤੋੜ ਕੇ ਦਿਖਾਉਣੇ ਆ। ਚੌੜੀ ਪਿੱਠ ਪੁੜੇ ਦੀ ਤੇ ਥਣ ਚੱਡਾ ਵੀ ਬਹੁਤ ਖੂਬਸੂਰਤ ਆ।
ਤੂੰ ਇੱਥੇ ਸੌ ਸਕਦੇ।
ਲਓ ਜੀ, ਠੀਕ ਆ। ਸੋ ਚਵਾਈ ਵੀ ਆਲਮੋਸਟ ਤੁਹਾਨੂੰ ਦੱਸ ਹੀ ਦਿੱਤੀ ਆ ਦੋਸਤੋ, ਪੋਲੀ ਚਵਾਈ ਆ। ਬਾਕੀ ਕਰਮਾਂ ਵਾਲੀ ਸੰਭੀ ਸੁੰਭੀ ਚੰਗੀ ਆ, ਕੋਈ ਸ਼ੱਕ ਨਹੀਂਗਾ। ਅੱਗੇ ਕੋਈ ਵੀ ਬਾਕੀ ਸੂਸਵਾ ਦੇ ਵਿੱਚ ਆ, ਨਾਰਮਲੀ ਤੁਹਾਨੂੰ ਵੇਖਦਿਆਂ ਸਾਰੀ ਪਤਾ ਲੱਗ ਜਾਊਗਾ। ਫਿਰ ਵੀ ਕਰਮਾਂ ਵਾਲੀ ਕਿਸੇ ਪਾਸਿਓਂ ਟੁੱਟੀ ਨਹੀਂ ਗੀ। ਕਈ ਵਾਰ ਪਸ਼ੂ ਦੋਸਤੋ ਸੂਣ ਤੋਂ ਬਾਅਦ ਇੱਕ ਲੱਪਾ ਜਿਹਾ ਲਾ ਜਾਂਦਾ ਫਿਲਹਾਲ।
ਚਾਰੂ ਬਹੁਤ ਆ ਪੱਠੇ, ਜਿਹੜਾ ਜਿਹੜਾ ਮਰਜ਼ੀ ਭਾਵੇਂ ਤੂੜੀ ਪਾ ਦੇ, ਭਾਵੇਂ ਚਾਰ ਪਾ ਦੇ, ਭਾਵੇਂ ਹਰੇ ਪਾ ਦੇ।
ਹਾਂ, ਬਾਕੀ ਗੁਰਵਿੰਦਰ ਵੀਰ ਲੱਗਦਾ ਵੀ ਪਲੀ ਪੁਲੀ ਪੂਰੀ ਚਾਰ ਤੇ ਹੀ ਆ।
ਹਾਂਜੀ, ਮੈਂ ਨਾ ਪੂਰੀ ਸਾਂਭੀ ਆ ਵੀਰੇ, ਸਾਰੀਆਂ ਮੱਝਾਂ ਉਹਨਾਂ ਕੋਲ ਇਸ ਤਰ੍ਹਾਂ ਦੀਆਂ ਜਿੱਥੋਂ ਲੈ ਕੇ ਆਂਦੀ ਨਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਹੁਤ ਸੋਹਣੀ ਆ।
ਸੋ ਬਾਕੀ ਫੇਸਬੁੱਕ ਕੁਆਲਿਟੀ ਚੰਗੀ ਆ ਭਰਾਵੋ, ਤੀਜਾ ਸੂਆ ਇਹ ਸੂਈ ਆ, ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਚੰਗੀ ਕਰਮਾਂ ਵਾਲੀ ਕਿਸੇ ਵੀਰ ਨੇ ਪੂਰਾ ਸ਼ੌਂਕ ਨਾਲ ਜਿਹੜਾ ਦੋਸਤੋ ਪਸ਼ੂ ਸਾਂਭਿਆ ਤੇ ਸੰਭਾਲ ਦਾ ਪਤਾ ਵੀ ਲੱਗਣ ਡਿਆ, ਸਿਹਤ ਵਾਈਜ਼ ਵੇਖਦੇ ਆ ਸਾਰੇ। ਤੇ ਬੌਲੇ ਤੋਂ ਜਿਹੜੀ ਸਟਾਰਟਿੰਗ ਚੰਗੀ ਆ, ਬਾਕੀ ਉਮੀਦ ਆਪਾਂ ਚੰਗੀ ਕਰ ਸਕਦੇ ਆ, ਦੁੱਧ ਸੋਹਣਾ ਭਰ ਦੂਗੀ ਚੰਗੀ ਸੇਵਾ ਤੇ। ਤੇ ਮੇਲ ਕਾਫ ਕੱਟੇ ਨੂੰ ਜਨਮ ਦਿੱਤਾ। ਤੇ ਗੁਰਵਿੰਦਰ ਵੀਰ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀਰੇ 1.20 ਕਰਦੇ ਆ ਜੀ ਇਹਦਾ।
ਅੱਛਾ ਜੀ।
ਹਾਂਜੀ,
ਤੇ ਬਾਕੀ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ ਹੀ ਰਹਿੰਦਾ ਨਾ, ਕੋਈ ਪੱਕਾ ਫਿਕਸ ਰੇਟ ਜਾਣੀ ਹੈ ਨਾ?
ਹੁੰਦਾ ਮਾਨਤਨ ਕਰਦਾ ਕੋਈ ਨਹੀਂ, ਥੋੜਾ ਘਣਾ ਕਰ ਦਾਂਗੇ, ਕਰ ਦਵਾਂਗੇ ਕੋਈ ਨਹੀਂ।
ਆ ਜ਼ਰੂਰ, ਜੋ ਵੀ ਗੁੰਜਾਇਸ਼ ਹੋਈ।
ਹਾਂਜੀ, ਹਾਂ, ਨਹੀਂ ਨਹੀਂ ਕਰਾਂਗੇ ਵੀਰੇ।
ਠੀਕ ਹੈ ਜੀ। ਲਓ ਦੋਸਤੋ, 1.20 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ। ਮੱਝ ਪਸੰਦ ਆਊਗੀ ਤੁਹਾਡੇ, ਕਿਉਂਕਿ ਥਣ ਚੱਡੇ ਦੀ ਸਾਫ ਸੁਥਰੀ ਆ। ਸਾਫ ਸੁਥਰੇ ਪਸ਼ੂ ਤੇ ਬਹੁਤ ਵੀਰ ਗਾਹਕ ਨੇ, ਖਰੀਦਦਾਰ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਸਾਫ ਸੁਥਰਾ ਪਸ਼ੂ ਨਿਕਲੇ ਤੇ ਜ਼ਰੂਰ ਦੱਸਿਓ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਮੱਝ ਛੱਡਣ ਵਾਲੀ ਨਹੀਂ ਗੀ, ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਸੈਕਿੰਡ ਨੰਬਰ ਤੇ ਆਪਾਂ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਦਿਖਾਉਣੀ ਆ। ਗੁਰਵਿੰਦਰ ਵੀਰ ਇਹਦੀ ਕੀ ਡਿਟੇਲ ਆ ਸੈਕਿੰਡ ਨੰਬਰ ਦੀ?
ਇਹ ਵੀਰੇ ਦੂਜੇ ਸੂਏ ਸੂਣਾ ਇਹਨੇ ਹੁਣ।
ਇਹ ਗੱਭਣ ਆ ਗਈ ਆਪਣੇ ਕੋਲ।
ਹਾਂਜੀ, ਇਹ ਗੱਭਣ ਆ ਜੀ, ਇਹ ਅਜੇ ਲੈਂਦੀ ਆ ਵੀਰੇ 10 ਦਿਨ।
ਲਓ ਜੀ, 10 ਕੁ ਦਿਨ ਦੋਸਤੋ ਹਜੇ ਕੱਢਦੀ ਆ, ਸੂਆ ਦੂਜਾ ਸੂੰਦੀ ਆ ਵੀ।
ਹਾਂਜੀ, ਇਹ ਦੂਜਾ ਸੂਆ ਸੂੰਦੀ ਆ।
ਲਓ ਵੀ ਝੋਟੀ ਇਹ ਵੀ ਦੋਸਤੋ ਸਪੈਸ਼ਲ ਆ, ਚੰਗੀ ਸੰਭੀ ਸੂਬੀ ਆ। ਕਿਸੇ ਪਾਸਿਓਂ ਤੁਸੀਂ ਵੇਖੋ ਕੋਈ ਲਿਸ ਫਿੱਕ ਤੁਹਾਨੂੰ ਨਜ਼ਰ ਨਹੀਂ ਆਊਗੀ, ਬਿਲਕੁਲ ਚੌੜੀ ਪਿੱਠ ਪੁੜੇ ਤੋਂ। ਆਹ ਦੇਖੋ ਜੀ, 10 ਕੁ ਦਿਨ ਹਜੇ ਸਮਾਂ ਲੈਂਦੀ ਆ ਕਰਮਾਂ ਵਾਲੀ, ਜਿਵੇਂ ਜਿਵੇਂ ਦਿਨ ਦੋਸਤੋ ਨੇੜੇ ਆਉਣਗੇ ਉਵੇਂ ਉਤਰੂਗੀ ਲੇਵੇ ਵਾਲੇ ਪਾਸਿਓਂ।
ਹਾਂਜੀ ਹਾਂਜੀ।
ਲੇਵਾ ਕਰਮਾਂ ਵਾਲੀ ਨੇ ਭਰਨਾ ਸ਼ੁਰੂ ਕਰਤਾ, ਐਨ ਬਿਲਕੁਲ ਪਤਲੀ, ਐਨ ਲਿਫਾਫਾ ਹੀ ਹੈਗੇ।
ਬਹੁਤ ਪਤਲੀ ਇਧਰ ਐਨ ਪਤਲੀ ਚਮੜੀ ਦੀ।
ਆ ਲਓ ਜੀ, ਸਕਿਨ ਜਿਹੜੀ ਦੋਸਤੋ ਬਿਲਕੁਲ ਐਨ ਪਤਲਾ ਪਿੰਡਾ, ਜਿਵੇਂ ਗੰਢੇ ਦਾ ਛਿਲਕ ਹੁੰਦਾ, ਠੀਕ ਆ।
ਹਾਂਜੀ।
ਤੇ ਸੈਕਿੰਡ ਟਾਈਮਰ ਝੋਟੀ ਇਹ ਸੂਣ ਜਾ ਰਹੀ ਆ, 10 ਕੁ ਦਿਨ ਹਜੇ ਲੈ ਜਾਊਗੀ ਤੇ ਕਰਮਾਂ ਵਾਲੀ ਚੰਗੀ ਸੋਹਣੀ ਆ, ਸੰਭੀ ਸੁੰਭੀ ਆ, ਵਜਨ ਵੁਜਨ ਪੂਰਾ। ਆਹ ਵੇਖਦੇ ਆ, ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਵਜਨ ਲੋਡ ਪੂਰਾ, ਕੱਦ ਵੀ ਚਾਹੇ ਵੀਰ ਕੋਈ ਮੀਡੀਅਮ ਮੰਨ ਲਏ, ਵੇਲ ਬੂਲ ਸਪੈਸ਼ਲ ਆ, ਵੇਲ ਸੋਹਣੀ ਆ, ਕੱਦ ਮੀਡੀਅਮ ਆ, ਪਲੀ ਪੁਲੀ ਚੰਗੀ। ਆਹ ਦੇਖੋ ਜੀ। ਸੋ ਬਾਕੀ ਦੋਸਤੋ ਜਿਹੜਾ ਪਸ਼ੂ ਤੁਸੀਂ ਸੋਇਆ ਸੋਇਆ ਲੈ ਕੇ ਜਾਂਦੇ ਹੋ, ਦੋ ਡੰਗ ਚਵਾਈ ਉਹਦੀ ਹੋ ਜਾਂਦੀ ਆ। ਬਾਕੀ ਜਿਹੜਾ ਪਸ਼ੂ ਗੱਭਣਾ ਉਹਦੀ ਤਿੱਪਣ ਦੇ ਵਿੱਚ ਵੀ ਪੂਰੀ ਤਸੱਲੀ ਹੋਊਗੀ। ਚਾਹੇ ਵੀਰ ਕੋਈ ਆਨਲਾਈਨ ਮੰਗਾਉਂਦਾ, ਵੀਡੀਓ ਕਾਲ ਤੇ ਕੋਈ ਤੁਸੀਂ ਤਪਾ ਕੇ ਆਪਣੀ ਤਸੱਲੀ ਕਰ ਸਕਦੇ ਜੇ, ਅਦਰਵਾਈਜ਼ ਤੁਸੀਂ ਘਰ ਆਣ ਕੇ ਆਪਦਾ ਚੌਂ ਥਾਨਾਂ ਦੀ ਵੀ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਫੇਸ ਕੁਆਲਿਟੀ ਦੇਖ ਸਕਦੇ ਜੀ, ਆਹ ਲਓ ਜੀ, ਠੀਕ ਆ। ਸੋ ਚਾਰ ਥਾਣਾ ਦੋਸਤੋ, ਚਾਰੇ ਥਾਣਾ ਦੀ ਵਿੱਥ ਵਿਰਲ ਆ ਬਿਲਕੁਲ ਤੁਹਾਡੇ ਸਾਹਮਣੇ। ਜਿਵੇਂ ਜਿਵੇਂ ਲੇਵਾ ਭਰਿਆ ਕਰਮ ਵਾਲੀ ਨੇ, ਨਖੇੜ ਹੋਰ ਕੱਢ ਜੂਗੀ ਆਪਸੀ ਥਾਣਾ ਦਾ।
ਉਹ ਮੰਜੀ।
ਬਾਕੀ ਗੁਰਵਿੰਦਰ ਭਾਈ 10 ਦਿਨਾਂ ਦੇ ਵਿੱਚ ਕਰਮ ਵਾਲੀ ਤਿਆਰੀ ਸੋਹਣੀ ਕਰ ਲੂਗੀ, ਫੱਬ ਜੂਗੀ ਪੂਰੀ।
ਪੂਰੀ ਪੂਰੀ ਵੀਰੇ, ਪੂਰੀ। ਹਾਂਜੀ ਹਾਂਜੀ, ਪੂਰੀ ਕਰ ਦੂਗੀ।
ਤੇ ਕੀ ਕਰਦੇ ਆ ਮੁੱਲ ਇਹਦਾ ਕੀ ਰਹੂਗਾ?
ਇਹਦਾ 90,000 ਰੁਪਈਆ ਮੰਗਦੇ ਵੀਰੇ।
90, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦੋਸਤੋ ਪਹਿਲਾਂ ਮੈਂ ਜ਼ਿਕਰ ਕਰਤਾ ਤੇ ਕੋਈ ਫਿਕਸ ਨਹੀਂਗਾ, ਥੋੜਾ ਬਹੁਤਾ ਕਿਸੇ ਵੀਰ ਦਾ ਦੂਰੋਂ ਨੇੜਿਓਂ ਤੁਰਿਆਂ ਦਾ ਮਾਣ ਤਾਣ ਹੁੰਦਾ ਰਹੂਗਾ। ਬਾਕੀ ਆਰਡਰ ਉਡਰ ਦੀ ਕੁਆਲਿਟੀ ਸੋਹਣੀ ਬਣਾ ਕੇ ਤਿਆਰ ਕਰੂਗੀ, ਢਿੱਲਾਂ ਢੁੱਲਾਂ ਕਾਫੀ ਆ। 10 ਦਿਨਾਂ ਦਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਿਲਕੁਲ ਸ਼ਾਰਟ ਟੇਲ ਆ, ਪੂਛ ਪਾਛ ਵੀ ਤੁਸੀਂ ਵੇਖੋਗੇ, ਠੀਕ ਆ ਜੀ। ਸ਼ਾਹੀ ਸ਼ੂਈ ਪੂਰੀ ਆ ਤੇ ਬਾਕੀ ਵਜਨ ਵੁਜਨ ਚੰਗਾ। ਕੋਈ ਇੱਥੇ ਆਉਂਦਾ ਵੀਰ ਕੋਈ ਇਹ ਨਹੀਂ ਹੋਊਗਾ ਕੋਈ ਲਸੇਰਾ ਪਸ਼ੂ ਹੋਊਗਾ। ਬਾਕੀ ਜਿਹੜਾ ਪਸ਼ੂ ਨਾਰਮਲ ਦਰਮਿਆਨੀ ਸੇਵਾ ਵਾਲਾ ਹੋਇਆ ਉਹ ਵੀ ਆਪਾਂ ਦੱਸ ਦਾਂਗੇ। ਸੰਭੀ ਚੰਗੀ ਆ ਕਰਮਾਂ ਵਾਲੀ, 90,000 ਮੁੱਲ। ਅੱਗੇ ਆ ਗਈ ਆਪਣੇ ਕੋਲ ਵੀਰ ਗੁਰਵਿੰਦਰ ਨੀਲੀ ਦੇ ਵਿੱਚ, ਇਹ ਮੱਝ ਸੂਈ ਆ?
ਨੀਲੀ ਦਾ ਵੀ। ਹਾਂਜੀ। ਇਹ ਨਹੀਂ ਗੱਭਣ ਹੈ ਇਹ ਦੂਜਾ ਸੂਆ ਸੂਣਾ ਹੁਣ ਇਹਨੇ।
ਅੱਛਾ ਜੀ, ਲਓ ਜੀ ਦੂਜਾ ਸੂਆ ਦੋਸਤੋ ਸੂਣਾ, ਗੱਭਣ ਮੱਝ ਆ।
ਹਾਂਜੀ।
ਤੇ ਨੀਲੀ ਰਾਵੀ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ ਥੋੜ੍ਹੀ ਜਿਹੀ ਓਵਰ ਵਾਈਟਨੈਸ ਤੁਹਾਨੂੰ ਥੋੜ੍ਹੀ ਜਿਹੀ ਲੱਗੂਗੀ ਵੀ ਵਧੇਰੇ ਹੈਗੀ ਆ। ਤੇ ਦਿਨ ਕਿੰਨੇ ਕੁ ਲੈ ਜੂ ਅਜੇ ਆ?
ਇਹ ਵੀਰੇ ਹਫਤਾ ਲੈਂਦੀ ਹੈ ਜੀ।
ਹਫਤਾ।
ਹਾਂਜੀ।
ਲਓ ਵੀ ਦੋਸਤੋ ਇੱਕ ਹਫਤਾ ਹਜੇ ਬਾਕੀ ਆ ਸੂਣ ਦੇ ਵਿੱਚ। ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਇਹ ਨਹੀਂ ਨਹੀਂ, ਦੂਜਾ ਸੂਆ, ਦੂਜਾ।
ਦੂਜਾ ਓਰੀਜਨਲ ਹੀ ਹੋਊਗਾ।
ਹਾਂਜੀ, ਓਰੀਜਨਲ ਦੂਜਾ ਜੀ, ਇੱਥੋਂ ਲਈ ਆਪਾਂ ਗੁਆਂਢੋਂ ਹੀ ਲਈ।
ਲਓ ਜੀ ਦੂਜਾ ਸੂਆ।
ਹਾਂਜੀ।
ਬਾਕੀ ਕੱਦ ਕੁੱਦ ਚੋਖਾ ਹੈ, ਫੁੱਲ ਵੱਡੇ ਕੱਦ ਦੇ ਵਿੱਚ ਆ ਵੀਰੋ।
ਹਾਂ, ਕੱਦ ਵੱਲੋਂ ਨਹੀਂ ਕੋਈ ਵੀ ਕਮੀ ਪੇਸ਼ੀ ਹੈਗੀ। ਪਰ
ਵੀ ਕੱਦ ਕੁੱਦ ਨਾਰਮਲ ਆਪਾਂ ਮੱਝਾਂ ਦਾ ਦੇਖਦੇ ਹਾਂ, ਵੱਡੇ ਕੱਦ ਕਾਠ ਦੀ ਇਹ ਜਿਹੜੀ ਦੋਸਤੋ ਝੋਟੀ ਕੋਈ ਮੰਨ ਕੇ ਖਰੀਦ ਸਕਦਾ। ਸੂ ਸੂ ਤੇ ਨਿਸ਼ਾਨ ਵੀ ਪੂਰਾ ਤੇ ਥਣ ਥੁਣ ਬਹੁਤ ਸੋਹਣੇ ਆ।
ਥਣ ਵੀ ਬਹੁਤ ਸੋਹਣੇ ਲੱਗੇ ਨਾ।
ਬਾਕੀ ਸਫਾਈਆਂ ਸਫੂਈਆਂ ਪੂਰੀਆਂ ਨੇ ਥਣਾਂ ਦੀਆਂ ਆਪਸੀ। ਆ ਵੇਖੋ, ਆ ਲਓ, ਆ ਲਓ।
ਹੈ। ਆਹ ਕਰੋ ਚੈੱਕ, ਠੀਕ ਆ। ਬਹੁਤ ਸੋਹਣੀ ਕੁਆਲਿਟੀ ਹੈ ਥਣਾ ਦੀ। ਤੇ ਗੁਰਵਿੰਦਰ ਭਾਈ, ਹਫਤਾ ਕੱਢ ਜਾਊਗੀ ਹੈ?
ਹਾਂਜੀ, ਪੂਰਾ ਹਫਤਾ ਲੈਂਦੀ ਵੀਰੇ।
ਹਫਤਾ ਲੈ ਜਾਊਗੀ ਦੋਸਤੋ।
ਹਾਂਜੀ।
ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗਾ ਸੁੰਗਾ ਦੀ ਵੀ ਬਹੁਤ ਸਪੈਸ਼ਲ ਆ, ਛੋਟੇ ਜਿਹੇ ਸਿੰਗ ਆ, ਗੁਲਾਈ ਦੇ ਵਿੱਚ ਆ ਪੂਰਾ ਸਿੰਗ। ਕੱਦ ਕਾਠ ਦੇ ਨਾਲ ਜਿਹੜਾ ਦੋਸਤੋ ਪੂਰਾ ਜੱਜਦਾ ਸਿੰਗ ਆ, ਠੀਕ ਆ ਜੀ। ਪਰ ਹਾਈਟ ਬਹੁਤ ਸੋਹਣੀ ਆ। ਹਾਈਟ ਵਾਲੇ ਪਾਸਿਓਂ ਇਹ ਨਹੀਂ ਆਪਾਂ ਕਹਾਂਗੇ ਵੀ ਢਿੱਲ ਮਾਠਾ ਕੋਈ ਦਰਮਿਆਨੀ ਆ ਜਾਂ ਮੀਡੀਅਮ ਆ, ਹਾਈਟ ਫੁੱਲ ਵੱਡੀ।
ਆਖਿਆ ਮੈਂ ਤੁਹਾਨੂੰ ਦਿਖਾ।
ਸੋ ਆਪਸੀ ਥਣਾਂ ਦਾ ਨਖੇੜ ਵੀ ਚਲੋ ਵਧੀਆ ਹੈਗਾ, ਕੋਈ 2-2 3-3 ਇੰਚ ਤੇ ਥਣ ਲੱਗਾ, ਸਾਫ ਸੁਥਰੀ ਆ ਲੇਵੇ ਅਡਰ ਵਾਲੇ ਪਾਸਿਓਂ, ਤੇ ਸੋਹਣਾ ਲੇਵਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ। ਅਜੇ 7 ਕੁ ਦਿਨ ਸਮਾਂ ਬਾਕੀ ਹੈ ਸੂਣ ਦੇ ਵਿੱਚ। ਆ ਲਓ ਗੁਰਵਿੰਦਰ ਵੀਰ, ਮੱਝ ਚੰਗੀ ਹੈ, ਝੋਟੀਆਂ ਦੇ ਵਿੱਚ ਹੀ ਹੈ। ਚੱਲ ਦੂਜਾ ਸੂਆ ਸੂਣੀ ਹੈ।
ਹਾਂਜੀ ਹਾਂਜੀ।
ਪਹਿਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਕੋਈ ਚਲੋ ਪੁੱਛਿਆ ਘਰ ਵਾਲਿਆਂ ਕੋਲ?
ਇਹ ਪਹਿਲੇ ਸੂਏ ਨੇ ਵੀਰੇ ਦੁੱਧ ਦਿੱਤਾ 14 ਕਿਲੋ।
ਅੱਛਾ ਜੀ, 14 ਕਿਲੋ ਦੁੱਧ ਫਿਰ ਤਾਂ ਸੋਹਣਾ ਭਰਿਆ ਦੁੱਧ।
ਹਾਂਜੀ। ਹਾਂ, 14 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ। ਲਓ ਦੋਸਤੋ, ਪਹਿਲੇ ਸੂਏ ਨੇ ਬਿਲਕੁਲ ਪਹਿਲੇ ਸੂਏ ਦੇ ਵਿੱਚ ਕੋਈ 14 ਕੁ ਕਿਲੋ ਦੀ ਜਿਹੜੀ ਮਿਲਕ ਕਪੈਸਿਟੀ, ਤੇ ਹੁਣ ਵੀ ਤੁਸੀਂ ਜੱਜਮੈਂਟ ਕਰ ਸਕਦੇ ਜੇ ਦੋਸਤੋ। ਬਾਕੀ ਦੁੱਧ ਸੇਵਾ ਦਾ, ਜਿਹੋ ਜਿਹਾ ਅਡਰ ਹਵਾਨਾ ਲੇਵਾ ਤਿਆਰ ਕਰਦੀ ਪਈ ਆ ਕਰਮਾਂ ਵਾਲੀ, ਉਮੀਦ ਕਰ ਸਕਦੇ ਆ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਆਹ ਦੇਖੋ, ਠੀਕ ਆ। ਸੋ ਬਿਲਕੁਲ ਬਰੀਕੀ ਬਰੂਕੀ ਜਿਹੜੀ ਆ ਦੋਸਤੋ ਲੇਵੇ ਦੇ ਵਿੱਚ, ਥਣਾਂ ਦੀ ਕੁਆਲਿਟੀ ਨੂੰ ਵੇਖਦੇ ਹੋਏ ਆਪਾਂ ਜੱਜਮੈਂਟ ਕਰ ਸਕਦੇ ਆ ਵੀ ਸੋਹਣੀ ਵੰਡ, ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ। ਆ ਲਓ। ਹਾਂਜੀ,
ਨਾ ਪੁੱਤ
ਠੀਕ ਆ। ਗੁਰਵਿੰਦਰ ਕਮਾਲ ਗਈ ਵੀਰ।
ਲੈ। ਉਹ ਤਰ੍ਹਾਂ ਸੰਗਲ ਜਿਹਾ ਪਾਇਆ ਸੀ ਨਾ ਉਹਨਾਂ ਨੇ, ਤੇ ਉਹ ਸੰਗਲ ਛੇਤੀ ਖੁੱਲਦਾ ਨਹੀਂ, ਇਸ ਕਰਕੇ ਧਲਿਆਰਾ ਪਾ ਲਿਆ।
ਹਾਂ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਅੱਖ ਉੱਖ ਬਹੁਤ ਸੋਹਣੀ ਆ, ਬਿੱਲੀ ਮਨਕਣੀ ਅੱਖ ਆ ਕਰਮਾਂ ਵਾਲੀ ਦੀ। ਸੋ ਬਾਕੀ ਮੱਝ ਪਸੰਦ ਆਊਗੀ, ਵੱਡੇ ਕੱਦ ਬੁੱਤ ਦੇ ਵਿੱਚ ਆ ਤੇ ਦੁੱਧ ਵੀ ਸੋਹਣਾ ਭਰ ਦੂਗੀ। ਬਾਕੀ ਅੱਗੇ ਚੰਗੀ ਸੇਵਾ ਮੈਟਰ ਕਰਦੀ ਆ ਤੇ ਕਾਫੀ ਵੀਰ ਡਿਮਾਂਡ ਕਰਦੇ ਆ ਇਹੋ ਜਿਹੇ ਪਸ਼ੂ ਦੀ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਠੀਕ ਆ। ਤੇ ਗੁਰਵਿੰਦਰ ਭਾਈ, ਕੀ ਮੰਗ ਕਰਦੇ ਆ, ਕਿੱਥੋਂ ਤੱਕ ਵੀਰਾਂ ਨੂੰ ਦੇ ਦੇਣੇ?
ਇਹਦਾ 1.20 ਮੰਗਦੇ ਆ ਜੀ।
1.20।
ਹਾਂਜੀ।
ਠੀਕ ਹੈ ਜੀ।
ਤੇ 1.20 ਦੇ ਵਿੱਚੋਂ ਮਾਨਤਾਨ ਫਿਰ ਖੁੱਲ੍ਹਾ ਹੀ ਕਰਨਾ ਪੈਣਾ।
ਹਾਂ, ਕੋਈ ਨਹੀਂ, ਕਰ ਦਾਂਗੇ।
ਠੀਕ ਆ ਭਰਾ, ਠੀਕ ਆ। ਲਓ ਦੋਸਤੋ, 1,20,000 ਵੀਰਾਂ ਦਾ ਵੀ ਮੰਗ ਕਰਦੇ ਆ, ਡਿਮਾਂਡ 1,20,000 ਆ।
ਅਜੇ ਵੀਰੇ ਬਣਾਇਆ ਨਹੀਂ ਨਾ ਲੇਵਾ, ਇਹਦਾ ਲੇਵਾ ਬਣਾਉਣਾ ਮਤਲਬ ਹਫਤਾ ਲੈਂਦੀ।
ਝੋਟੀ ਦੀ। ਹਾਂ, ਨਹੀਂ ਫਸੂਗੀ ਕਰਮ ਵਾਲੀ ਅਜੇ।
ਹਾਂਜੀ ਹਾਂ, ਇਹ ਤਾਂ ਪੂਰਾ ਬਣੂਗੀ,
ਜਿੰਨਾ ਕੁ ਦੋਸਤੋ ਵੇਖੋ ਸਟਰਕਚਰ ਜਿਹੜਾ ਤਿਆਰ ਹੋ ਰਿਹਾ, ਜਿੰਨਾ ਕੁ ਅਗਾਂਹ ਨੂੰ, ਕੱਲੀ ਕਹਿਣ ਵਾਲੀ ਗੱਲ ਨਹੀਂ, ਜਿੰਨਾ ਕੁ ਅਗਾਂਹ ਨੂੰ ਉਵੇਂ ਬੈਕ ਸਾਈਡ ਨੂੰ ਵੇਖੋ ਕੱਢ ਰਹੀ ਆ ਸੂਹ ਵਾਲੇ ਪਾਸੇ ਨੂੰ।
ਬਹੁਤ ਸੋਹਣਾ ਬਣੂਗੀ।
ਠੀਕ ਆ, ਤੇ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ, ਇੱਕ ਕਿਸ਼ਤੀ ਟਾਈਪ ਲੇਵਾ ਤਿਆਰ ਕਰੂਗੀ। ਤੇ ਬਾਕੀ ਪਸੰਦ ਆਊਗੀ, ਜਿੱਡਾ ਕੱਦ ਬੁੱਤ ਆ ਦੋਸਤੋ, ਕੋਈ ਚੰਗੀ ਸੇਵਾ ਵਾਲਾ ਵੀਰ ਮਿਲ ਗਿਆ ਤੇ ਪੂਰਾ ਉਹਨੇ ਸਰੀਰ ਵਾਲੇ ਪਾਸੇ ਭਰ ਲਈ ਤੇ ਫੁੱਲ ਵੱਡੀ ਮੱਝ ਜਾਪੂਗੀ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ। ਅੱਛਾ ਗੁਰਵਿੰਦਰ ਭਾਈ, ਅਗਲੀ ਜਿਹੜੀ ਆਪਣੇ ਕੋਲ ਇਹ ਆ ਗਈ ਆ।
ਇਹ ਵੀਰੇ ਇਹਨੂੰ ਮੱਝ ਨੂੰ ਸੂਈ ਨੂੰ ਅੱਜ ਹੋ ਗਿਆ 4 ਦਿਨ।
ਅੱਛਾ,
ਹਾਂਜੀ, ਇਹਦਾ ਨਾ ਬੱਚਾ ਐਕਸਪਾਇਰ ਹੋ ਗਿਆ ਵਾ।
ਐਕਸਪਾਇਰ ਹੋ ਗਿਆ।
ਹਾਂਜੀ, ਤੇ ਹੁਣ ਇਹਦੇ ਥੱਲੇ ਦੁੱਧ ਮੰਨ ਲਓ 10 ਕਿਲੋ ਆ, ਤੇ ਵੰਡ ਪਾ ਕੇ ਨਾ ਇਹ ਮਗਰਲੀਆਂ ਲੱਤਾਂ ਨੂੰ ਜੂੜ ਪਾ ਲੈਣਾ ਵਾ, ਤੇ ਜਿਵੇਂ ਮਰਜ਼ੀ ਚੋਈਓ ਕੋਈ।
ਠੀਕ ਹੈ ਜੀ, ਠੰਡ ਠੁੰਡ ਬਥੇਰੇ ਆ ਨਾ। ਠੀਕ ਹੈ। ਹਾਂ, ਅੱਛਾ ਜੀ, ਥੱਲੇ ਲੱਤਾਂ ਨੂੰ ਜੂੜ ਪਾ ਲਈ ਦੀ।
ਹਾਂਜੀ ਹਾਂਜੀ, ਥੱਲੇ ਲੱਤਾਂ ਨੂੰ ਜੂੜ ਪਾ ਲੈਣਾ ਮਗਰਲੀਆਂ ਨੂੰ, ਜਿਵੇਂ ਮਰਜ਼ੀ ਚੋਈਓ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ। ਮਤਲਬ ਇਹ ਵੀ ਚਲੋ ਬੱਚਾ ਤਾਜ਼ਾ ਤਾਂ ਸੂਈ ਆ, ਹੁਣੇ ਬੱਚਾ ਮਰ ਗਿਆ।
ਆਪਣੇ ਕੋਲੇ ਵੀਡੀਓ ਹੈਗੀ ਆ ਜੇਰ ਦੀ, ਸਭ ਕੁਝ ਵੀਡੀਓ ਹੈਗੀ, ਆਪਾਂ ਦਿਖਾ ਦਾਂਗੇ।
ਬਾਕੀ ਹੋ ਸਕਦਾ ਟਿਕ ਟਕਾ ਆ ਜਾਏ ਕੋਈ 2-4 ਦਿਨਾਂ ਤੱਕ, ਪਹਾੜੇ ਦੇ ਸੈਟਿੰਗ ਹੋ ਜਾਏ, ਉਹਨਾਂ ਵਾਲੇ ਦਿਨਾਂ 'ਚ ਹੋ ਹੀ ਜਾਊਗੀ।
ਹਾਂ, ਹੋ ਹੀ ਜਾਣੀ ਆ ਵਧੀਆ, ਵੈਸੇ ਅੱਗੇ ਵੰਡ ਪਾ ਕੇ ਚੋ ਲਈਦੀ ਆ ਕਿਤੇ ਭਾਵੇਂ, ਨਹੀਂ ਤਾਂ ਅਸੀਂ ਤਾਂ ਵੈਸੇ ਉਤਰਾ ਹੀ ਚੋਲੀ ਤਾਂ ਕਿਤੇ ਜੇ ਨਾ ਹੋਵੇ ਤੇ ਫਿਰ ਭਾਵੇਂ ਕਿਤੇ ਲਾਈਏ, ਨਹੀਂ ਤਾਂ ਨਹੀਂ ਲੋੜ ਲਾਉਣ ਦੀ।
ਬਾਕੀ ਕਿਸੇ ਤਰ੍ਹਾਂ ਟੀਕਾ ਟੱਲਾ ਲਾਇਆ ਮਾੜਾ? ਠੀਕ ਹੈ ਜੀ, ਠੀਕ ਹੈ ਜੀ।
ਚਵਾਈ ਬਹੁਤ ਸੋਹਣੀ ਆ, ਐਨ ਮੋਗੇ ਵਰਗੀ ਵਧੀਆ ਚਵਾਈ।
ਸੋ ਦੋਸਤੋ ਕਈ ਵਾਰ ਬੱਚਾ ਬਿਲਕੁਲ ਤਾਜ਼ੇ ਸੂਏ ਪਸ਼ੂ ਦਾ ਕਈ ਵਾਰ 10 ਕਿਲੋ ਹੈਗਾ ਨੈਟ, 10 ਕਿਲੋ।
10 ਕਿਲੋ ਮੰਨ ਲਓ ਹੈਗਾ ਇਹਦੇ ਥੱਲੇ, 4 ਦਿਨ ਹੋ ਗਏ ਸੂਈ ਨੂੰ ਅੱਜ। ਉਹ ਨਾ ਫਾਹ ਆ ਗਿਆ ਸੀ ਇਹਨੂੰ ਬੱਚੇ ਨੂੰ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਧਾਰਾਂ ਧੂਰਾਂ ਦੀ ਚਵਾਈ ਸਾਫ਼ ਆ?
ਮੈਂ ਓਕੇ ਵੀਰੇ, ਇੱਕ ਧਾਰ ਦਾ ਨਹੀਂ ਫਰਕ ਹੈਗਾ।
ਠੀਕ ਆ। ਸੂਆ ਹੋਊਗਾ ਤੀਜਾ ਜਾਂ ਚੌਥਾ?
ਤੀਜਾ ਹੈਗਾ ਜੀ।
ਤੀਜਾ।
ਹਾਂਜੀ।
ਲਓ ਦੋਸਤੋ, ਬਾਕੀ ਚੌਂਕ ਦਿਨਾਂ ਦੀ ਸੂਈ ਆ, ਬੱਚਾ ਮਰ ਗਿਆ ਸੀਗਾ, ਐਕਸਪਾਇਰ ਹੋ ਗਿਆ। ਤੇ ਫਿਲਹਾਲ ਕੋਈ ਤੁਹਾਨੂੰ ਪਤਾ ਹੀ ਹੈ ਵੀ ਦੋਸਤੋ ਕੋਈ ਹਫਤਾ ਖੰਡ, ਕੋਈ 2-4 ਦਿਨ ਪਸ਼ੂ ਇੱਧਰ ਉੱਧਰ, ਠੀਕ ਆ ਜੀ, ਡੰਗ ਵੀ ਭੰਨ ਸਕਦਾ ਹੈ। ਬਾਕੀ ਆ ਜਾਊਗੀ ਟਿਕਾਣੇ ਤੇ, ਜਿਹੜੇ ਵੀਰ ਨੇ ਅੱਗੇ ਥੋੜਾ ਲਾਲਚ ਹੋ ਜਾਂਦਾ ਪਸ਼ੂ ਨੂੰ ਪਹਾੜੇ ਵੰਡੇ ਚਾੜ ਦਾ, ਤੇ ਟਿਕਾ ਲਿਆ ਤੁਸੀਂ ਤੇ ਬਿਲਕੁਲ ਜਿਹੜਾ ਮਾੜਾ ਮੋੜ ਕੋਈ ਟੀਕਾ ਲਾਉਣਾ ਵੀ ਕਦੀ ਪੈ ਸਕਦਾ, ਇੱਕ ਅੱਧਾ ਦਿਨ ਕੋਈ ਇੱਕ ਅੱਧਾ ਟਾਈਮ, ਉਹ ਵੀ ਜਿਹੜਾ ਦੋਸਤੋ ਹਟ ਜਾਊਗਾ, ਕਿਉਂਕਿ ਤਾਜ਼ੀ ਸੂਈ ਆ। ਦੁੱਧ 10 ਕੁ ਕਿਲੋ ਤੋਂ ਜਿਹੜੀ ਹੁਣ ਸਟਾਰਟਿੰਗ ਆ, 10 ਕੁ ਕਿਲੋ ਹੁਣ ਮੌਜੂਦ ਆ ਦੁੱਧ ਇਸ ਮੱਝ ਦੇ ਥੱਲੇ, ਸੂਆ ਤੀਜਾ ਸੂਈ ਆ।
ਹੋਰ ਵੀਰੇ ਆਪਾਂ ਇਸ ਤਰ੍ਹਾਂ ਹੀ ਮੰਨ ਲਓ ਦੇਣੀ, ਇਹ ਨਹੀਂ ਗੱਲ ਵੀ ਇਸ ਤਰ੍ਹਾਂ ਬੱਚਾ ਅੱਗੇ ਰੱਖ ਕੇ ਆਪਣੇ ਕੋਲ ਸਾਰਾ ਕੁਝ ਸਬੂਤ ਹੈਗਾ ਜੇਰ ਜੂਰ ਦਾ, ਵੀ ਇਹ ਨਹੀਂ ਵੀ ਆਪਾਂ ਬੱਚਾ ਅਗਲੇ ਬੰਨੇ ਖਿਲਾਰ ਕੇ ਆਖ ਦਿੰਦੇ ਚੱਲ ਕੋਈ ਨਹੀਂ ਵੀਰੇ ਲੈ, ਹਨਾ ਉਹ ਗੱਲ।
ਆਹ ਅੱਛਾ ਗੁਰਵਿੰਦਰ, ਨਹੀਂ ਚਲੋ ਸੂਈ ਦਾ ਤੇ ਸਬੂਤ ਡਿਟੇਲ ਨਿਕਲੀ ਆਉਣੀ ਕਿੱਦਣ ਦੀ ਫੋਟੋ ਖਿੱਚ ਕੇ ਤੁਸੀਂ ਹਨਾ, ਜਾਂ ਜੇਰ ਪ੍ਰੋਪਰ ਜਿੱਦਣ ਪਈ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਵਧੀਆ ਵਧੀਆ ਜੀ, ਓਕੇ ਸਭ। ਉਹ ਮੱਝ ਦੀ ਵੀ ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ, ਵੱਡੀ ਦੀ ਵੀ, ਕਿਉਂਕਿ ਇਹ ਵੀਰ ਨੂੰ ਵਿਖਾ ਦਈਏ ਨਾ ਅਗਲਾ ਹਨਾ ਫਿਰ ਮੰਨ ਲੈਂਦਾ, ਯਕੀਨ ਕਰ ਲੈਂਦਾ ਵਾ।
ਓਕੇ ਓਕੇ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਲਓ ਵੀ ਦੋਸਤੋ, ਫਿਲਹਾਲ ਇਹ ਮੱਝ ਕੋਈ 4-5 ਕੁ ਦਿਨਾਂ ਦੀ ਦੱਸੀ ਹੈ ਨਾ।
ਚੌਂ ਦਿਨਾਂ ਦੀ ਵੀਰੇ ਅੱਜ।
ਲਓ ਜੀ, 4-5 ਕੁ ਦਿਨਾਂ ਦੀ ਸੂਈ ਆ ਭਰਾਵੋ, ਤੇ ਡਿਟੇਲ ਤੁਹਾਨੂੰ ਮਿਲ ਗਈ ਆ। ਬੰਗਾ ਪਾ ਲਈਦਾ ਮਗਰਲੀਆਂ ਲੱਤਾਂ ਨੂੰ, ਅੱਗੇ ਪਹਾੜਾ ਵੰਡਾ ਚਾੜ ਪਾ ਕੇ ਵੀ ਤੁਸੀਂ ਬੰਗਾ ਪਾ ਸਕਦੇ ਜੀ। ਤੇ ਬਾਕੀ ਹੋ ਸਕਦਾ ਨਵੀਂ ਥਾਂ ਤੇ ਮਾੜਾ ਮੋੜ 1-2 ਦਿਨ ਜਿਹੜਾ ਦੋਸਤੋ ਟੀਕਾ ਵੀ ਲੈ ਸਕਦੀ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਕਿ ਸੈੱਟ ਹੋ ਜਾਂਦੇ ਆ ਪਸ਼ੂ,
ਉਂਝ ਬਾਲਟੀ ਰੱਖ ਕੇ ਚੋਈ ਦੀ, ਇਹ ਨਹੀਂ ਵੀ ਮੰਨ ਲਓ ਵੀ ਕਿ ਸ਼ੈ ਨਾ ਚੋਣੀ ਵੀ ਲੀਟਰ ਨਾ, ਨਾ ਨਾ ਨਾ, ਜਿੱਥੇ ਖਲੋ ਗਈ ਬਸ ਹੁੰਦਾ।
ਕੋਈ ਟੱਪੂ ਟੱਪੂ ਜੀ ਨਹੀਂ ਕਰਦੀ ਰਹਿੰਦੀ। ਤੇ ਇਹ ਗੁਰਵਿੰਦਰ ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ?
ਇਹ ਵੀਰੇ ਆਪਾਂ ਤਾਂ ਲਈ ਸੀ 75,000 ਦੀ, ਹੁਣ ਕੋ ਕਰ ਲਾਂਗੇ, ਕੋਈ ਨਹੀਂ ਮਾਨਤਾ, ਜੇ ਕੋਈ ਕਰੇਗਾ ਫੋਨ ਤੇ ਵੀਰ ਕਰ ਲਾਂਗੇ ਆਪਾਂ, ਕੋਈ ਨਹੀਂ।
ਹਾਂਜੀ, ਅੱਛਾ ਜੀ।
ਹਾਂਜੀ,
ਲਓ ਵੀ, ਤੇ ਇਹ ਵੀ ਤੋਰ ਦਈਏ ਵੀਰ, ਲਿਆਓ ਜੀ।
ਤੋੜ ਦਿੰਦੇ।
ਸੋ ਦੋਸਤੋ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ, ਸੋ ਪੂਰੀ ਗੱਲਬਾਤ ਦੱਸਣੀ ਜ਼ਰੂਰੀ ਆ, ਕਿਉਂਕਿ ਖਰੀਦਦਾਰ ਵੀਰ ਜਿਹੜਾ ਪੂਰੀ ਗੱਲਬਾਤ ਦੱਸ ਦਿੱਤੀ ਜਾਵੇ ਤੇ ਮੈਨੂੰ ਲੱਗਦਾ ਵੀ ਵਧੇਰੇ ਸਮਝ ਆ ਜਾਂਦੀ ਹੈ ਗੱਲਬਾਤ, ਉਸ ਅਕੋਰਡਿੰਗ ਕੋਈ ਅੱਗੇ ਵੀਰ ਆਪਦਾ ਨਿਰਣਾ ਲੈ ਸਕਦਾ, ਠੀਕ ਆ। ਤੇ ਖਰੀਦੀ ਦਾ ਬੇਸ਼ੱਕ ਵੀਰਾਂ ਦਾ ਵੀ ਆਪਾਂ 75,000 ਦੀ ਸੀ, ਫਿਲਹਾਲ ਹੁਣ ਚਲੋ ਬੱਚਾ ਮਰ ਗਿਆ, ਐਕਸਪਾਇਰ ਹੋ ਗਿਆ, ਤੇ ਫਿਲਹਾਲ ਦੁੱਧ ਜਿਹੜਾ ਦੁੱਧ ਦੇ ਹਿਸਾਬ ਨਾਲ ਹੀ ਆ ਪਸ਼ੂ, ਬਾਕੀ ਦੁੱਧ ਹੁਣ ਥੱਲੇ ਹੈਗਾ ਕੋਈ 10 ਕੁ ਕਿਲੋ, ਉਸ ਅਕੋਰਡਿੰਗ ਵੀ ਕੋਈ ਤੁਸੀਂ ਸੌਦਾ ਕਰ ਸਕਦੇ ਜੇ।
ਮੱਝ ਉੱਥੇ ਹੀ ਵੈੜ ਵੀ ਬਾਹਰ ਲੈ ਆਓ।
ਮੀਡੀਅਮ ਹਾਈਟ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਕਰਮਾਂ ਵਾਲੀ। ਬਾਕੀ ਕੋਈ ਸਮਣ ਸੁਮਨ ਵਾਲਾ ਵੀਰ ਕੋਈ ਹੋਰ ਚੰਗਾ ਲੈ ਗਿਆ।
ਪੂਰਾ ਬਣਦੀ ਹੈ ਇਹਦਾ, ਤੁਹਾਨੂੰ ਪਤਾ ਟਾਈਮ ਹੀ ਥੋੜਾ ਆਇਆ ਥੱਲੇ।
ਹਾਂ, ਮਾਰਨਿੰਗ ਚਵਾਈ ਹੋ ਚੁੱਕੀ ਗੁਰਵਿੰਦਰ?
ਹਾਂ ਹਾਂਜੀ ਹਾਂਜੀ, ਪੂਰਾ ਬਣਦੀ ਥੱਲੇ।
ਲਓ ਵੀ, ਤੇ ਧਾਰਾਂ ਨਾ ਅਗਲੇ ਨਾਲ ਅਗਲਾ ਪਿਛਲਾ ਬਰਾਬਰ ਬਿਲਕੁਲ ਜੀ,
ਜਿੱਦਾਂ ਮਰਜ਼ੀ ਵੀਰੇ ਕੋਈ ਚੋ ਕੇ ਲੈ ਜੇ, ਇੱਕ ਧਾਰ ਦਾ ਨਹੀਂ ਫਰਕ ਹੈਗਾ।
ਠੀਕ ਆ।
ਇਹ ਥੋੜੀ ਆ ਕੋਈ ਅਗਲਾ ਆਵੇ ਵਿਚਾਰਾ ਤੇ ਉਹਦੇ ਪਾਸ ਹੀ ਨਾ ਆਵੇ, ਕੀ ਫਾਇਦਾ ਫਿਰ, ਹਨਾ ਜੀ।
ਆ ਨਹੀਂ ਜੀ, ਦੂਰੋਂ ਨੇੜੇ ਤੁਹਾਨੂੰ ਪਤਾ ਸਿਆਲੀ ਦਿਹਾੜੀਆਂ ਵੀਰ, ਕੋਈ ਦੂਰੋਂ ਨੇੜੇ ਆਉਂਦਾ ਬਾਅਦ ਚ ਪਾਸ ਨਾ ਬੈਠੇ ਤੇ ਫਿਰ ਤੁਹਾਨੂੰ ਪਤਾ ਕਿਰਾਏ ਭਾੜੇ ਲੱਗੇ ਅਗਲੇ ਨੂੰ ਨਾ।
ਹਾਂ, ਐਡੀ ਦੂਰੋਂ ਆਉਣਾ ਅਗਲੇ ਨੇ ਤੇ। ਹਾਂਜੀ, ਕਿਰਾਏ ਭਾੜੇ। ਹਾਂਜੀ, ਉਹ ਗਾਂ ਲੈ ਕੋ ਬਾਹਰ ਇੱਥੇ ਜਰਸੀ
ਬਾਕੀ ਦੋਸਤੋ ਜਿੰਨਾ ਵੀ ਮਾਨਤਾਨ ਹੋਣਾ, ਜਿੰਨੀ ਵੀ ਕੋਈ ਗੁੰਜਾਇਸ਼ ਹੋਈ, ਛੋਟ ਛੱਪਾ ਵਿੱਚੋਂ ਲੈਸ ਹੋ ਜਾਊਗਾ, ਤੇ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਬਾਕੀ ਜਿਹੜਾ ਵੀਰ ਕੋਈ ਕਾਰੀਗਰ ਪੱਕਾ ਹੋਇਆ, ਕਿਉਂਕਿ 2 ਕੁ ਦਿਨ ਹੋ ਸਕਦਾ ਵੀ ਕਈ ਵਾਰ ਦੋਸਤੋ ਪਸ਼ੂ ਆਪਦਾ ਹੱਥੀਂ ਪਾਲਿਆ ਹੋਵੇ, ਉਹ ਤੇ ਵੀ ਕਈ ਵਾਰ 2 ਦਿਨ ਹੱਥ ਭੰਨਣੇ ਪੈਂਦੇ ਆ। ਤੇ ਫਿਲਹਾਲ ਬੱਚਾ ਮਰਨ ਕਰਕੇ ਕੋਈ ਹੋ ਸਕਦਾ 1-2 ਦਿਨ ਪਸ਼ੂ ਅੱਗਾ ਪਿੱਛਾ ਕਰਦਾ ਵੀ ਆ, ਪਰ ਕੋਈ ਵੀਰ ਟਿਕਾ ਵੀ ਸਕਦਾ, ਕਿਉਂਕਿ ਪਹਾੜੇ ਤੇ ਆ ਗਈ ਤੇ ਮੈਨੂੰ ਲੱਗਦਾ ਵੀ ਕੋਈ ਮਾੜਾ ਮੋੜ ਕੋਈ ਟੀਕਾ ਵੀ ਲੈਂਦੀ ਹੋਈ ਕਰਮਾਂ ਵਾਲੀ ਤੇ ਉਹ ਵੀ ਨਾ ਲਵਾਊਗੀ, ਠੀਕ ਆ। ਤੇ 75 ਦੀ ਲਈ ਸੀਗੀ, ਬਾਕੀ ਵਿੱਚੋਂ ਤੁਸੀਂ ਕੰਟੈਕਟ ਕਰ ਲਿਓ, ਮਾਨਤਾਨ ਹੋ ਜਾਊਗਾ। ਤੇ ਬਾਕੀ ਪਸ਼ੂ ਗੁਰਵਿੰਦਰ ਬਾਈ ਆ ਜਾਓ ਜੀ।
ਹੋਵੇ।
ਲਓ ਵੀ ਦੋਸਤੋ, ਇੱਕ ਪੰਜਵੇਂ ਨੰਬਰ ਤੇ ਮੱਝ ਤੁਹਾਨੂੰ ਦਿਖਾਉਣੇ ਆ, ਸੂਈ ਸਵਾਈ ਆ। ਤੇ ਕਿਉਂਕਿ ਬਹੁਤ ਵੀਰ ਜਿਹੜੇ ਫੋਨ ਕਾਲਾਂ ਕਰਦੇ ਆ ਦੋਸਤੋ ਵੀ ਭਾਲਦੇ ਆ ਵੀ ਸੋਇਆ ਸਵਾਇਆ ਪਸ਼ੂ ਖਰੀਦਿਆ ਜਾਵੇ, ਗੱਭਣ ਪਸ਼ੂ, ਕਿਉਂਕਿ ਕਈਆਂ ਵੀਰਾਂ ਦੇ ਕੋਲ ਟਾਈਮ ਦੀ ਸ਼ਾਰਟੇਜ ਹੁੰਦੀ ਆ, ਕਿਉਂਕਿ ਸੌਣ ਸੂਣ ਦਾ ਵੀ ਜਿਹੜਾ ਟਾਈਮ ਆ, ਕੋਈ ਰਾਤ ਦਿਨ ਜਾਗਣ ਦਾ ਟਾਈਮ ਆ, ਉਹ ਵੀ ਵੀਰ ਥੋੜ੍ਹਾ ਗੁਰੇਜ਼ ਕਰਦੇ ਆ। ਬਾਕੀ ਸੂਈ ਸਵਾਈ ਮੱਝ ਇੱਕ ਤੁਹਾਨੂੰ ਜਿਹੜੀ ਦੋਸਤੋ ਲਾਸਟ ਵਿੱਚ ਆਪਾਂ ਦਿਖਾ ਦਿੰਦੇ ਆ। ਤੇ ਗੁਰਵਿੰਦਰ ਵੀਰ ਇਹਦਾ ਸੂਆ ਦੱਸ ਦਈਏ ਕਿੰਨਾ ਮੰਨਦੇ ਜੇ, ਕਿੰਨਵਾਂ ਸੂਆ ਹੋਊਗੀ?
ਇਹ ਦੂਜਾ ਸੂਆ ਸੂਈ ਆ ਵੀਰ ਹੁਣ।
ਦੂਜਾ, ਠੀਕ ਆ ਜੀ, ਕੱਲ ਸੂਈ ਆ, ਠੀਕ ਆ।
ਹਾਂਜੀ, ਇਹ ਕੱਲ ਸੂਈ ਜੇ। ਹਾਂਜੀ
ਲਓ ਜੀ, ਕੱਲ ਸੂਈ ਆ ਦੋਸਤੋ, ਦੂਜਾ ਸੂਆ, ਨਾੜੂ ਬਿਲਕੁਲ ਬੱਚੇ ਦੇ ਨਾਲ, ਕੱਟਾ ਮੇਲ ਕਾਫ।
ਹਾਂਜੀ, ਇਹ ਹੁਣੇ ਤੁਹਾਡੇ ਸਾਹਮਣੇ ਗੱਡੀ ਚੋ ਕੇ ਲਿਆਏ ਨਾ, ਹੁਣੇ ਸਾਹਮਣੇ ਤੁਹਾਡੇ ਗੱਡੀ 'ਚ ਲਾਈ ਹੋਈ ਆ।
ਆਹ ਦੇਖੋ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆਹ। ਮੈਨੂੰ ਲੱਗਦਾ ਵੀ ਅੱਜ ਮਾਰਨਿੰਗ ਤੁਸੀਂ ਪਾਸ ਪੂਸ ਕਰਕੇ ਲੈ ਕੇ ਅੱਜ ਹੀ ਆਂਦੀ ਆ।
ਹਾਂ ਹਾਂ, ਪਾਸ ਕਰਕੇ ਲੈ ਗਏ।
ਤੇ ਦੋਸਤੋ ਇਹ ਬਿਲਕੁਲ ਆਪਣੇ ਔਨ ਰਿਕਾਰਡਿੰਗ ਟਾਈਮ ਆਈ ਆ, ਤੇ ਹੁਣੇ ਥੋੜਾ ਟਾਈਮ ਪਹਿਲਾਂ ਵੀਰ ਨੇ ਲਾਈ ਆ, ਤੇ ਚਵਾਈ ਚਬੂਈ ਇਹਦੀ ਹੋਈ ਆ, ਕਿਉਂਕਿ ਪੂਰੀ ਚੋ ਚੋ ਕੇ ਲਿਆਂਦੀ ਹੋਊਗੀ।
ਚਵਾਈ ਬਹੁਤ ਸੋਹਣੀ ਆ। ਓਕੇ ਓਕੇ ਵੀਰੇ, ਚਵਾਈ ਤਾਂ ਬਹੁਤ ਚਵਾਈ ਸੋਹਣੀ ਆ ਜੀ।
ਤੇ ਬੌਲੇ ਤੇ ਆ। ਤੇ ਗੁਰਵਿੰਦਰ ਵੀਰ ਥਣਾ ਥੁਣਾ ਦੀ ਚੌਂ ਥਣਾ ਦੀ ਦੱਸਦੀ ਆ ਕਿੱਦਾਂ ਨਿਕਲੀ ਫਿਰ, ਤਸੱਲੀ ਬਖਸ਼?
ਓਕੇ ਓਕੇ ਵੀਰੇ, ਬਹੁਤ ਚਵਾਈ ਵਧੀਆ ਜੀ, ਮੈਂ ਨਾ ਕਿਸੇ ਗੱਲ ਦੀ ਟੈਨਸ਼ਨ ਹੀ ਨਹੀਂ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ ਪੂਰੀ ਤਸੱਲੀ ਬਖਸ਼ ਆ, ਤੇ ਜੇਰ ਜੂਰ ਪ੍ਰੋਪਰ ਪੈ ਗਈ, ਤੇ ਕੱਲ ਦੀ ਸੂਈ ਆ।
ਹੋਰ ਜੇਰ ਜੂਰ ਵਧੀਆ ਪੈ ਗਈ ਆ।
ਸਿੰਗੀ ਸੁੰਗੀ ਇੱਕ ਵਾਰੀ ਵੇਖੋ, ਫੇਸ ਕੁਆਲਿਟੀ ਵੇਖੋ। ਲਓ ਜੀ, ਠੀਕ ਆ। ਸੋ ਆਹ ਦੇਖੋ ਜੀ, ਉਲਟ ਬਹਿਣੀ ਵਾਲੇ ਪਾਸਿਓਂ ਥਣ, ਠੀਕ ਹੈ।
ਕਰੋ।
ਆ ਲਓ, ਠੀਕ ਹੈ ਜੀ। ਸੋ ਕਮੈਣੀ ਵਾਲੇ ਪਾਸਿਓਂ ਦੋਸਤੋ ਮੋਸਟਲੀ ਜਿਹੜੇ ਪਾਸਿਓਂ ਨਾਰਮਲ ਚਬਾਈ ਕਰਦੇ ਆ, ਉਧਰਲੇ ਪਾਸਿਓਂ ਤੁਸੀਂ ਥਣ ਦਾ ਸਾਈਜ਼ ਵੇਖ ਸਕਦੇ ਜੀ, ਠੀਕ ਆ। ਤੇ ਬੌਲੇ ਤੇ ਆ, ਕੱਲ੍ਹ ਹੀ ਸੂਈ ਆ ਦੋਸਤੋ। ਬੌਲਾ ਹੁਣ ਕੋਈ ਵੀਰ ਬਣਾ ਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ। ਕੱਟਾ ਮੇਲ ਕਾਫਾ ਨਾੜੂ ਤੇ ਬੱਚਾ ਤੁਹਾਨੂੰ ਦਿਖਾਤਾ। ਦੂਜਾ ਸੂਆ ਝੋਟੀ ਆ, ਫੇਸ ਫੂਸ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾ ਦਿੰਦੇ ਆ, ਠੀਕ ਆ। ਬਾਕੀ ਸੂਸਵਾ ਦੇ ਵਿੱਚ ਆ ਨਾਰਮਲੀ ਪਤਾ ਲੱਗ ਜੂਗਾ। ਬਾਕੀ ਜਿੰਨੀ ਆ ਕਰਮਾਂ ਵਾਲੀ ਭਾਰੇ ਪਿੰਡੇ ਦੇ ਵਿੱਚ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਤੇ ਬਾਕੀ ਸਰੀਰਕ ਢਾਂਚਾ ਵੇਖਦੇ ਆ ਸਾਰੀ ਪਤਾ ਲੱਗ ਜੂਗਾ। ਕੋਈ ਕਸਮਾਂ ਜਾਂ ਪਿੰਡਾ ਨਹੀਂਗਾ, ਖੁੱਲਾ ਪਿੰਡਾ ਭਰੂਗੀ ਹੌਲੀ ਹੌਲੀ ਦੋਸਤੋ। ਰਿਕਵਰੀ ਜਿਹੜੀ ਕੋਈ 5-7 ਦਿਨਾਂ ਦੇ ਵਿੱਚ ਪਸ਼ੂ ਰਿਕਵਰ ਹੁੰਦਾ ਇੱਕ ਵਾਰੀ, ਠੀਕ ਆ ਜੀ। ਤੇ ਤੈਅ ਜੀ ਇੱਕ ਵਾਰੀ ਮਾਰ ਜਾਂਦਾ ਤੇ ਬਾਅਦ ਚ ਤੈਅ ਚੁੱਕਣ ਦੇ ਵਿੱਚ ਕੋਈ ਹਫ਼ਤਾ 10 ਦਿਨ ਲੱਗ ਹੀ ਜਾਂਦੇ ਆ ਪਸ਼ੂ ਨੂੰ। ਆਹ ਦੇਖੋ, ਲਓ ਜੀ। ਸੋ ਝੋਟੀ ਇਹ ਵੀ ਤੁਹਾਨੂੰ ਪਸੰਦ ਆਊਗੀ ਭਰਾਵੋ। ਬੌਲੇ ਤੇ ਆ, ਬੌਲੇ ਤੇ ਕੋਈ ਭਰਾ ਕੇ ਚੋ ਕੇ ਆਪਣੀ ਤਸੱਲੀ ਕਰ ਸਕਦਾ। ਦੂਰ ਬੈਠੇ ਹੋ ਦੋਸਤੋ ਵੀਡੀਓ ਕਾਲ ਤੇ ਤਸੱਲੀ ਕਰ ਸਕਦੇ ਜੇ। ਕੋਈ ਘਰ ਆਣ ਕੇ ਤਸੱਲੀ ਕਰਨਾ ਚਾਹੁੰਦਾ ਤੇ ਕਿਸੇ ਤਰ੍ਹਾਂ ਵੀ ਦੋਸਤੋ ਤੁਸੀਂ 2 ਟਾਈਮ ਚੋਲੋ, 3 ਟਾਈਮ ਚੋਲੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆ, ਆਪਾਂ ਹਰ ਵਾਰ ਕਹਿੰਦੇ ਆ ਉੱਦਾਂ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਗੁਰਵਿੰਦਰ ਵੀਰੇ ਕਿੱਥੋਂ ਕੁ ਤੱਕ ਮੁੱਲ ਬਾੜੀ ਦਾ ਫਿਰ?
ਇਹ 85,000 ਮੰਗਦੇ ਵੀਰੇ ਇਹਦਾ।
85?
ਹਾਂਜੀ।
ਠੀਕ ਹੈ ਜੀ। ਸੋ ਮੌਕੇ ਤੇ ਕੋਈ ਫਿਕਸ ਰੇਟ ਨਹੀਂ, ਆਪਾਂ ਜਿੱਦਾਂ ਪਹਿਲਾਂ ਦੱਸਿਆ ਮਾਨ ਤਾਨ ਜ਼ਰੂਰੀ ਹੈ।
ਹਾਂ, ਕੋਈ ਨਹੀਂ, ਮਾਨਤਾਨ ਕਰਦਾ ਵੀਰੇ। ਹੋਰ ਪਤਲੀ ਚਮੜੀ ਦੀ ਵਧੀਆ ਵਾ।
ਚੰਗੀ ਹੈ, ਚੰਗੀ ਹੈ।
ਹਾਂ,
ਲਓ ਵੀ ਦੋਸਤੋ 85,000 ਵੀਰ ਨੇ ਡਿਮਾਂਡ ਕੀਤੀ ਆ ਤੇ 85,000 ਦੇ ਵਿੱਚੋਂ ਦੇਣੇ ਲੈਣੇ ਦੇ ਵਿੱਚੋਂ ਥੋੜਾ ਬਹੁਤਾ ਜੋ ਗੁੰਜਾਇਸ਼ ਮਾਨਤਾਨ ਬਣੇ ਨੇ ਦੂਰੋਂ ਨੇੜੋਂ ਕਿਸੇ ਆਏ ਵੀਰ ਦੇ, ਉਹ ਜਿਹੜੇ ਦੋਸਤੋ ਜ਼ਰੂਰ ਛੋਟ ਛੱਪੇ ਕੀਤੇ ਜਾਂਦੇ ਹਰ ਵਾਰ। ਤੇ ਬਾਕੀ ਝੋਟੀ ਪਸੰਦ ਆਊਗੀ, ਨਿੱਗਰ ਆ, ਬਾਕੀ ਕੱਦ ਕੁੱਦ ਵੀ ਚੰਗਾ, ਕੋਈ ਛੋਟੀ ਜੀ ਨਹੀਂ ਗੀ, ਮਧਰੀ ਨਹੀਂ ਗੀ, ਮੀਡੀਅਮ ਤੋਂ ਵੱਡੀ ਆ, ਉੱਚੀ ਹਾਈਟ ਦੇ ਵਿੱਚ ਆ। ਤੇ ਇਸ ਤੋਂ ਬਾਅਦ ਗੁਰਵਿੰਦਰ ਭਾਈ ਵੈੜ ਆ ਗਈ ਆਪਣੇ ਕੋਲ, ਆਹ ਜਰਸੀ ਆ ਗਈ।
ਵੈੜ ਆਪਣੇ ਕੋਲੇ ਜਰਸੀ ਆ ਵੀਰੇ।
ਲਓ ਜੀ, 4 ਦਿਨਾਂ ਦੀ ਸੂਈ ਦੋਸਤੋ, ਜਰਸੀ ਵੇਖੋ,
ਹਾਂਜੀ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ। ਹਾਂ, 12 ਕਿਲੋ ਦੁੱਧ ਇਹਦੇ ਥੱਲੇ।
ਜਰਸੀ ਵੈੜ ਆ। ਤੇ ਸੂਆ ਦੂਜਾ ਕੋ ਹੋ ਗਈ ਹੈ?
ਦੂਜਾ ਸੂਆ ਜੀ।
ਦੂਜਾ ਸੂਆ। ਬੱਚਾ ਮਗਰ ਕੀ ਪਾਇਆ ਨੇ?
ਬੱਚਾ ਵੱਛੀ ਹੈ ਜੀ।
ਵੱਛੀ ਆ ਗਈ।
ਹਾਂਜੀ,
ਲਓ ਜੀ, ਮਗਰ ਵੱਛੀ ਆ, ਦੂਜਾ ਦਿਨ, ਦਿਨ ਅੱਜ ਦੂਜਾ ਕਿ ਤੀਜਾ?
ਦੂਜਾ, ਤੀਜਾ, ਤੀਜਾ, ਤੀਜਾ।
ਤੀਜਾ ਦਿਨ। ਤੇ ਬੌਲੇ ਬੌਲੇ ਹੋਊਗਾ ਕਿੰਨਾ ਕੁ ਹੋਊਗਾ?
ਬੌਲਾ ਹੀ ਲਾ ਲਓ। 12 ਕਿਲੋ ਹੈਗਾ ਜੀ।
12 ਕਿਲੋ। ਲਓ ਜੀ, ਆਹ ਬੱਚਾ ਵੇਖੋ ਜੀ, ਵੱਛੀ ਆ, ਫੀਮੇਲ ਕਾਫ, ਠੀਕ ਆ। ਤੇ ਬਰੀਡ ਵਾਈਜ਼ ਵੇਖ ਲਓ, ਜਰਸੀ ਬਰੀਡ ਦੇ ਵਿੱਚ ਆ। ਸੋ ਥਣ ਥੁਣ ਇੱਕ ਵਾਰੀ ਜ਼ਰੂਰ ਦੇਖ ਲਓ ਜੀ, ਆਹ ਕਰੋ ਚੈੱਕ।
ਠੀਕ ਆ। ਸੋ ਕੱਦ ਜਿਹੜਾ ਨਾਰਮਲ ਦੋਸਤੋ ਆਪਾਂ ਦੇਖਦੇ ਆ, ਚਾਹੇ ਕੋਈ ਵੀਰ ਪਹਾੜੀ ਜਰਸੀਆਂ ਦੇ ਵਿੱਚ ਗਿਣ ਲੇ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਵੰਡ ਵੁੰਡ ਬਹੁਤ ਸੋਹਣੀ ਆ, ਥਣ ਚੱਡੇ ਦੀ ਬੜੀ ਸਾਫ ਸੁਥਰੀ ਆ। ਥਣ ਚੱਡਾ ਦਾ ਜਿਹੜਾ ਦੋਸਤੋ ਵਿਖਾਲਾ ਤਾਂ ਇਹ ਵੀ ਜਿਵੇਂ ਪੰਜਾਬ ਦੀ ਜਰਸੀ ਦਾ।
ਚਵਾਈ ਬਹੁਤ ਸੋਹਣੀ ਹੈ। ਇਹ ਫਿਰ ਤੁਹਾਨੂੰ ਪਤਾ ਨਵਾਏ ਨਹੀਂ ਨਾ ਤਾਜੀ ਕਰਕੇ, ਲਿਬੜੀ ਲੁਬੜੀ ਪਈ।
ਬਾਕੀ ਹਾਂ, ਬਾਕੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਆ, ਥਣ ਭਾਂਡਾ ਬਹੁਤ ਸੋਹਣਾ ਜੀ। ਤੇ ਗੁਰਵਿੰਦਰ ਵੀਰ, ਨਾਰਮਲੀ ਚਲੋ ਜ਼ਿਆਦਾ ਨਹੀਂ ਕਹਿੰਦੇ, ਕੋਈ 12 13 14 ਲੀਟਰ ਚਵਾ ਦੂਗੀ?
ਚਵਾ ਦੂਗੀ, 14 ਲੀਟਰ ਚਵਾ ਦੂਗੀ।
ਠੀਕ ਆ।
ਹਾਂਜੀ, ਤੋਰ ਦੋ ਛੁੱਟ ਲਿਆ ਮੈਂ।
ਤੇ ਤੋਰ ਦਈਏ ਵੀਰ? ਤੋਰ ਦਿਓ। ਲਓ ਜੀ। ਸੋ ਲੇਵਟੀ ਲੂਵਟੀ ਕਾਫੀ ਸੋਹਣੀ ਆ ਕਰਮਾਂ ਵਾਲੀ ਦੀ, ਠੀਕ ਆ। ਬਾਕੀ ਕੁਝ ਕੁ ਸਿਆਲੀ ਦਿਹਾੜੀਆਂ ਦੇ ਕਰਕੇ ਦੋਸਤੋ ਨਵਾਉਣ ਧੋਣ ਦਾ ਫਰਕ ਪੈ ਜਾਂਦਾ। ਬਾਕੀ ਹੀਰੇ ਜਿਹੜੇ ਆ ਉਹ ਤੁਹਾਨੂੰ ਪਤਾ ਹੀ ਆ, ਪਛਾਣ ਆ ਹੀ ਜਾਂਦੀ ਆ ਵੀਰਾਂ ਨੂੰ। ਜਿਹਨੇ ਜਿੰਨਾ ਕੁ ਪੈਸਾ ਲਾਉਣਾ ਉਹ ਰੇਟ ਭਾਅ ਪਰਤੇ ਤੇ ਤੁਹਾਨੂੰ ਜਿਹੜੇ ਪਸ਼ੂ ਮਿਲ ਜਾਂਦੇ ਆ। ਬਾਕੀ ਵੰਡ ਵੁੰਡ ਚੰਗੀ ਹੈ, ਜਿਹੜੀ ਇਹ ਮੇਨ ਗੱਲ ਕਰਨ ਵਾਲੀ ਆ, ਵੰਡ ਚੰਗੀ ਆ। ਚੱਪੇ ਚੱਪੇ ਦੇ 6-6 ਇੰਚਾਂ ਤੇ ਜਿਹੜਾ ਥਣ ਲੱਗਾ, ਆਪਸੀ ਚਾਰੇ ਥਣਾਂ ਦੀ ਵਿੱਥਾਂ ਵਿਰਲਾਂ ਸੋਹਣੀਆਂ ਨੇ। ਮਗਰ ਵੀ ਵੱਛੀ ਆ। ਸੋ ਸ਼ੌਂਕ ਨਾਲ ਜਿਹੜਾ ਦੋਸਤੋ ਕੋਈ ਵੀਰ ਉਹ ਵੀ ਸਾਂਭ ਸੰਭਾਲ ਕਰ ਲੈਂਦਾ ਮਗਰ ਬੱਚੇ ਦੀ। ਠੀਕ ਹੈ ਜੀ। ਹਾਂਜੀ, ਠੀਕ ਆ ਵੀਰ। ਠੀਕ ਆ। ਗੁਰਵਿੰਦਰ ਬਾਈ, ਕੀ ਕਰਦੇ ਆ ਮੁੱਲ?
ਮੁੱਲ ਤਾਂ ਵੀਰੇ 55,000 ਕਰਦੇ ਆ।
55 ਕਰ ਦਈਏ ਥੱਲੇ?
ਹਾਂਜੀ, ਕੋਈ ਨਹੀਂ ਕਰਦਾ ਮਾਨਤਾਨ।
ਅੱਛਾ, ਲਓ ਜੀ, ਮਾਨਤਾਨ ਵੀਰ ਦੱਸ ਰਿਹਾ ਵੀ ਮਾਨਤਾਨ ਹੋਊਗਾ 55,000 ਦੇ ਵਿੱਚੋਂ।
ਹਾਂਜੀ,
ਠੀਕ ਆ। ਸੋ ਵੈੜ ਚੰਗੀ ਆ ਦੋਸਤੋ, ਨਸਲ ਬਰੀਡ ਦੇ ਵਿੱਚ।
ਉਹ ਠੰਡੀ ਆ, ਇਹ ਨਹੀਂ ਗੱਲ ਭਾਵੇਂ ਕੋਈ ਜੂੜ ਪਾਵੇ ਨਾ ਪਾਵੇ, ਉਸ ਤਰ੍ਹਾਂ ਵੀ ਕੋਈ ਚੋਈ ਜਾਵੇ, ਕੋਈ ਪ੍ਰੋਬਲਮ ਨਹੀਂ ਆ।
ਹਾਂ, ਫੇਸ ਫੂਸ ਕੁਆਲਿਟੀ ਵੇਖ ਸਕਦੇ ਜੀ, ਛੋਟਾ ਜਿਹਾ ਫੇਸ ਆ, ਕੰਨ ਕੁੰਨ ਬਿਲਕੁਲ ਛੋਟੇ ਜੇ। 55,000 ਦੇ ਵਿੱਚੋਂ ਲੈਸ ਹੋ ਜਾਊਗੀ, ਠੀਕ ਆ। ਤੇ ਇਸ ਤੋਂ ਬਾਅਦ ਗੁਰਵਿੰਦਰ ਵੀਰੇ, ਅਗਲੇ ਜਿਹੜੇ ਆਪਣੇ ਕੋਲ ਐਨੀਮਲ ਨੇ, ਠੀਕ ਆ ਜੀ।
ਉਹ ਵੀ ਕੱਢ ਕੇ, ਉਹ ਵੈਟ ਕੱਢ ਕੇ ਲਿਆ ਦੂਸਰੀ ਪਰ ਡੱਬੀ ਮਾੜਾ ਰੋ।
ਇੱਕ ਲਾਸਟ ਵਿੱਚ ਦੋਸਤੋ ਵੈੜ ਤੁਹਾਨੂੰ ਦਿਖਾਉਣੀ ਆ, ਉਹ ਵੀ ਸੂਈ ਆ, ਬਾਕੀ ਉਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਛਾ ਗੁਰਵਿੰਦਰ ਵੀਰ, ਅੱਗੇ ਆ ਗਈ HF breed ਦੇ ਵਿੱਚ।
ਹਾਂਜੀ,
ਠੀਕ ਆ। ਇਹ ਸੂਆ ਹੁਣ ਕਿੰਨਵਾਂ ਹੋਊਗੀ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ, ਮਗਰ ਇਹਦੇ ਵੱਛੀ ਆ।
ਹਾਂਜੀ, ਮਗਰ ਵੱਛੀ ਜਾਂਦੇ। ਹਾਂਜੀ, ਇਹਨੂੰ ਅੱਜ ਸੂਈ ਨੂੰ ਹੋ ਗਏ ਵੀਰੇ 2 ਦਿਨ।
ਇਹਨੂੰ ਕਿੰਨੇ ਕੁ ਦਿਨ ਹੋ ਗਏ? 2 ਕੁ ਦਿਨ ਦੀ ਸੂਈ ਆ।
ਹਾਂਜੀ, ਨਾ ਪੁੱਤ ਥਣਾ ਨੂੰ ਲਾ।
ਲਓ ਜੀ, ਮਗਰ ਵੱਛੀ ਆ ਦੋਸਤੋ, ਮਗਰ ਵੱਛੀ ਆ, 2 ਕੁ ਦਿਨਾਂ ਦੀ ਸੂਈ ਆ। ਕੱਦ ਕੁੱਦ ਸੋਹਣਾ ਹੈ, ਦੋਗਲਾ ਆਹੋ ਥੋੜਾ ਜਿਹਾ ਐਚ ਸਾਹੀਵਾਲ ਥੋੜਾ ਕ੍ਰਾਸ ਹੋ ਗਿਆ ਵਿੱਚ।
ਇਹ ਦੋਗਲਾਪਣ ਥੋੜਾ ਜਿਹਾ ਵੀ ਬਰੀਡ ਨਹੀਂ, ਜਾਤ ਪਾਤ ਨਹੀਂ ਪੂਰੀ। ਹਾਂਜੀ,
ਬਾਕੀ ਬੇਲ ਬੂਲ ਦੀ ਸਪੈਸ਼ਲ ਆ। ਮਗਰ ਵੱਛੀ ਤੁਸੀਂ ਵੇਖ ਸਕਦੇ ਜੇ, ਬਿਲਕੁਲ HF breed ਦੇ ਵਿੱਚ ਮਗਰ ਵੱਛੀ ਆ।
ਐ ਕਰ
ਅੱਗੇ ਨੂੰ ਤੋਰ ਲਈਏ ਬੱਚਾ ਨੂੰ।
ਛੋਟੂ, ਐ ਨੂੰ ਤੋਰ ਪੁੱਤ, ਫਿਰ ਤੁਰੂਗੀ ਆਪੇ।
ਆ ਲਓ।
ਤੋਰ।
ਸੋ ਥਣ ਥੁਣ ਦੀ ਵੰਡ ਵੀ ਸੋਹਣੀ ਆ ਦੋਸਤੋ, ਸਾਈਜ਼ ਵੀ ਪੂਰਾ ਚੰਗਾ, ਹੱਥੀ ਚਵਾਈ ਲਾ ਮੁੱਠੀ ਥਣ ਆ। ਲਓ।
ਠੀਕ ਆ।
ਚਵਾਈ ਬਹੁਤ ਸੋਹਣੀ ਹੈ ਜੀ।
ਚਵਾਈ ਚੰਗੀ ਹੈ।
ਹਾਂਜੀ, ਬਹੁਤ ਹੀ ਵਧੀਆ ਜੀ, ਠੰਡੀ ਆ, ਵਧੀਆ ਜੇ ਮਰਜੀ ਚੋਈ ਆ।
ਠੀਕ ਆ ਜੀ। ਕਿੰਨਾ ਕੁ ਹੋਇਆ ਕਾਊਂਟ ਗੁਰਵਿੰਦਰ ਬੌਲਾ?
ਕਾਊਂਟ ਵੀਰੇ ਇਹਦੇ ਥੱਲੇ ਹਜੇ ਹੋਵੇਗਾ 10 ਕਿਲੋ ਲਾ ਲਓ ਤੁਸੀਂ, 9 ਕਿਲੋ ਪੱਕਾ ਹੈਗਾ ਜੇ ਬੌਲਾ।
9 ਕਿਲੋ ਬੌਲਾ ਲਾ ਲਈਏ।
ਹਾਂਜੀ, ਜਿਵੇਂ ਆਪਾਂ ਝੂਠ ਨਹੀਂ ਵੀਰੇ ਮਾਰਨਾ, ਜਿੰਨਾ ਹੋਇਆ ਉਹਨਾਂ ਦੱਸਾਂ, ਭਾਵੇਂ ਕੋਈ ਧਾਰਾ ਮਾਰ ਕੇ ਲੈ ਜੇ।
ਠੀਕ ਆ। ਸਹੀ ਹੈ ਜੀ, ਸਹੀ।
ਹਾਂ, ਵੱਛੀ ਬਹੁਤ ਚੰਗੀ ਆ, ਟੀਕੇ ਦੀ ਮਗਰ ਬਹੁਤ ਵਧੀਆ।
ਲਓ ਵੀ ਦੋਸਤੋ, 9 ਕਿਲੋ ਬੌਲਾ ਤੇ ਮਗਰ ਵੱਛੀ ਚੰਗੀ ਆ। HF breed ਦੇ ਵਿੱਚ ਵੱਛੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤੁਸੀਂ ਵੇਖ ਸਕਦੇ ਨਾੜੂ ਤੇ ਬੱਚਾ। ਠੀਕ ਆ। ਸੋ ਦੂਜੇ ਕੁ ਦਿਨ ਦੇ ਵਿੱਚ, ਕਿਉਂਕਿ ਦੋ ਵੈੜਾਂ ਦੋਵੇਂ ਅੱਜ ਦੂਜੇ ਦੂਜੇ ਤੀਜੇ ਤੀਜੇ ਦਿਨ ਦੇ ਵਿੱਚ ਆ। ਆਪਸੀ ਥਣਾਂ ਦੀ ਵੰਡ ਵੁੰਡ ਸੋਹਣੀ ਆ, ਥਣ ਵੀ ਪੂਰਾ ਆ, ਤੁਸੀਂ ਵੇਖ ਸਕਦੇ ਜੀ, ਮੋਟੇ ਥਣ ਨੇ ਬਿਲਕੁਲ ਹੱਥੀ ਚਵਾਈ ਵਾਲੇ। ਹਾਂਜੀ, ਤੋਰ ਲਓ ਵੀਰ ਗੁਰਵਿੰਦਰ। ਠੀਕ ਆ, ਠੀਕ ਆ। ਸੋ ਸਾਫ ਸੁਥਰੀਆਂ ਕਰਮਾਂ ਵਾਲੀਆਂ ਦੋਸਤੋ, ਜਿੰਨੀਆਂ ਵੀ ਵਹਿੜਾਂ ਨੇ, ਜਿੰਨੀਆਂ ਵੀ ਮੱਝਾਂ ਝੋਟੀਆਂ ਨੇ, ਸਾਰੀਆਂ ਸਾਫ ਸੁਥਰੀਆਂ।
ਬੱਚਾ ਵੱਛੀ ਲਿਆ
ਆ ਲਓ, ਠੀਕ ਆ, ਖਿਲਾਰ ਲਓ ਬਸ।
ਬਖਲਾਰ ਲੈ ਖਲਾਰ।
ਠੀਕ ਆ ਜੀ। ਤੇ ਗੁਰਵਿੰਦਰ ਬਾਈ, ਕੀ ਇਹਦਾ ਮੁੱਲ, ਡਿਮਾਂਡ?
ਡਿਮਾਂਡ ਇਹਦਾ ਵੀਰੇ ਆਪਾਂ ਨੂੰ ਚਲੋ ਹਿਸਾਬ ਨਾਲ ਲਈ ਆਪਾਂ ਵੀ, ਇਹਦਾ 52,000 ਰੁਪਈਆ ਮੰਗਦੇ ਆ।
ਹਾਂ, 52।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਛੋਟ ਛੱਪੇ ਚਲੋ ਹੁੰਦੇ ਰਹਿੰਦੇ ਆ, ਕਰ ਦਿਓ ਮਾਨ ਤਾਨ ਜਿਹੜੀ ਵੀ।
ਕੋਈ ਨਹੀਂ ਕਰ ਦਾਂਗੇ ਵੀਰੇ। ਹੋਰ ਵੈੜ ਮੰਨ ਲਓ ਬਹੁਤੀ ਚੰਗੀ ਆ, ਬਸ ਸੂਏ ਕਰਕੇ ਕਿਹੜਾ ਪਹਿਲਾਂ ਤੁਹਾਨੂੰ ਪਤਾ ਲਿੱਸਾ ਬਣਾ ਜਿਹਾ ਆ।
ਹਾਂ, ਉਹ ਠੱਪਿਆ ਜਿਹਾ ਜਾਂਦਾ ਪਸ਼ੂ ਇੱਕ ਵਾਰੀ ਕੋਈ ਤਾਇਆ ਜੀ, 2-4 ਦਿਨ ਤੁਹਾਨੂੰ ਪਤਾ ਜੀ।
ਹਾਂ, ਹੋਰ ਬਹੁਤ ਚੰਗੀ ਵੈੜ, ਦੋਗਲਾ ਪਾਣੀ ਨੂੰ ਗਰਮੀ 'ਚ ਵੀ ਕੋਈ ਪ੍ਰੋਬਲਮ ਨਹੀਂ ਵੀਰੇ ਹੈਗੀ।
ਨਹੀਂ, ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵਾਧੇ ਬੰਦੀ ਆ ਤੇ ਗਰਮੀ ਸਰਦੀ ਝੱਲਣ ਵਾਲੀ ਸ਼ੈ ਆ।
ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ ਵੀਰੇ ਹੈਗੀ। ਹਾਂਜੀ
ਕ੍ਰੋਸ ਆ ਦੋਸਤੋ ਵਿੱਚ HF ਦੇ ਵਿੱਚ ਸਾਹੀਵਾਲ ਦਾ ਕ੍ਰੋਸ ਅੰਗ ਆ, ਠੀਕ ਆ।
ਹਾਂਜੀ, ਕ੍ਰੋਸ ਆ।
ਤੇ ਗਰਮੀ ਸਰਦੀ ਦੇ ਵਿੱਚ ਪੂਰੀ ਬੈਨੀਫਿਟ ਦੇਊਗੀ ਆਉਣ ਵਾਲੇ ਸਮੇਂ 'ਚ।
ਚਵਾਈ ਬਹੁਤ ਸੋਹਣੀ ਆ ਜੀ, ਚਵਾਈ ਇੱਕ ਨੰਬਰ ਆ ਵੀਰੇ।
ਤੇ ਮਗਰ ਵੀ ਵੱਛੀ ਆ, ਚਵਾਈ ਚਬੂਈ ਇੱਕ ਨੰਬਰ ਆ। ਬਾਕੀ ਇਹੋ ਜਿਹਾ ਥਣ ਦੋਸਤੋ ਵੇਂਦਿਆਂ ਸਾਰੀ ਪਤਾ ਲੱਗ ਜਾਂਦਾ ਵੀ ਚਵਾਈ ਕਿਹੋ ਜਿਹੀ ਹੋਊਗੀ।
ਹਾਂਜੀ ਹਾਂ, ਚਵਾਈ ਬਹੁਤ।
ਆਹ ਦੇਖ ਲਓ ਜੀ, ਠੀਕ ਆ। ਸੋ ਬਾਕੀ 52,000 ਦੋਸਤੋ ਲੈਣ ਦੇਣ ਕੀਮਤ ਆ, ਵਿੱਚੋਂ ਮਾਨਤਾਨ ਬਣੇ ਆ ਜੋ ਉਹ ਹੁੰਦੇ ਰਹਿਣਗੇ। ਤੇ ਗੁਰਵਿੰਦਰ ਵੀਰੇ, ਇਹ ਪਸ਼ੂ ਸੀ ਅੱਜ, ਤੇ ਨੰਬਰ ਕਰੀਏ ਸਾਂਝੇ?
ਹਾਂਜੀ, ਇਹ ਹੈ ਹੀ ਜੀ। ਨੰਬਰ ਕਰ ਲਓ 97819 65452 ਤੇ 9592824032।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵਿੰਦਰ ਸਿੰਘ, ਪਿੰਡ ਛੀਆਂਪਾੜੀ ਤੋਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਖੂ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਛੀਆਂਪਾੜੀ ਦੀ, ਤੇ ਜੀਰੇ ਸ਼ਹਿਰ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ।
ਚਲੋ ਲੈ ਜੀ।
ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਕੋਈ 1.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੜ੍ਹਦੇ ਪਾਸੇ ਵੱਲ ਪਿੰਡ ਆ ਛੀਆਂਪਾੜੀ, ਤੇ ਲਹਿਰਾ ਪਿੰਡ, ਲਹਿਰਾ ਬੇਟ ਪਿੰਡ ਵੀ ਥੋੜੀ ਦੂਰੀ ਤੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।